ਕਹਿੰਦੇ ਕੱਲ੍ਹ ਵੀ ਮੈਂ ਕਿਹਾ ਡੇਢ ਕੁ ਵਜੇ ਕੇ ਜਾ ਵੜਾਂ, ਕਹਿੰਦਾ ਹੁਣ ਨਹੀਂ ਜਾਣਾ, ਕੱਲ੍ਹ ਨੂੰ ਸਹੀ।
ਗੇਲੀ ਤਾਂ ਆਉਂਦਾ ਪੂਰਾ, ਤੂੰ ਘੱਟ ਆਉਣਾ। ਬਸ ਠੀਕ ਆ ਇੱਥੇ।
ਹੋਰ ਫਿਰ ਬਾਈ ਕਿਵੇਂ ਆ?
ਹਾਂ ਠੀਕ ਆ ਬਾਈ, ਠੀਕ ਆ, ਵਧੀਆ।
ਹਾਂ।
ਯਾਰ ਇੱਕ ਦਿਨ ਆਪਣੇ ਕਿਸਾਨਾਂ ਨੇ ਕਰੀ ਸੀਗੀ ਭਗਵੰਤ ਮਾਨ ਦੇ ਨਾਲ ਦੂਜੀ ਮੀਟਿੰਗ,
ਹਾਂ ਜੀ।
ਵੀ ਆਹ ਦੂਜਾ ਧਰਨਿਆਂ ਬਾਰੇ ਜਾਂ ਹੋਰ ਉਹ ਗੱਲ ਕਰੀ ਵੀ ਇੱਕ ਆਪਣੀਆਂ ਮੰਗਾਂ, ਜਿਵੇਂ ਕੀ ਮੰਗਦੇ ਹੁੰਦੇ ਆ ਜਿਹੜਾ M M S P, ਹਾਂ ਐਮ ਐਸ ਪੀ, ਉਹ ਉਹ ਨਹੀਂ ਹੁਣ ਦਿੰਦਾ ਭਗਵੰਤ ਮਾਨ।
M M C. ਹਾਂ। ਹਾਂ। ਨਹੀਂ ਤਾਂ ਪਹਿਲਾਂ ਮੰਨ ਗਿਆ ਸੀਗਾ।
ਹੈਂ, ਪਹਿਲਾਂ ਤਾਂ ਮੰਨ ਗਿਆ ਨਾ, ਮੁੜ ਕੇ ਤੋਂ ਗਰਮੀ ਕਰੀ ਫੇਰ ਕੇ ਮੁੱਕਰ ਗਿਆ ਨਾ ਸਾਰਾ ਕੁਛ ਹੀ।
ਮੈਂ ਤਾਂ ਹਾਂ।
ਫੇਰ ਕਹਿੰਦਾ ਜਾ ਜਿਹੜਾ ਕੋਈ ਕਰਨਾ ਕਰ ਲਿਓ, ਅਗਲੀਆਂ ਵੀ ਨਹੀਂ ਕਹਿੰਦਾ, ਜਿਹੜੀਆਂ ਅਗਲੀਆਂ ਮੰਗੀਆਂ ਮੰਗਾਂ ਮੰਨੀਆਂ ਤੁਹਾਡੀਆਂ ਉਹ ਵੀ ਨਹੀਂ ਕਹਿੰਦਾ ਆਪਾਂ ਹਾਂ ਲਾਗੂ ਕਰਨੀਆਂ, ਜਾਂ ਜਿਹੜਾ ਕੋਈ ਕਰਨਾ ਕਰ ਲਿਓ।
ਲਾਗੂ ਕਰਨੀਆਂ।
ਹੁਣ ਤੈਨੂੰ ਪਤਾ ਕਿਸਾਨ ਵੀ ਫਿਰ ਆਪਣੇ ਪੂਰੇ ਹੁਣ ਬਾਈ ਅੜੇ ਆ, ਉਹ ਕਹਿੰਦੇ ਅਸੀਂ ਕਰਕੇ ਦਿਖਾਉਣਾ। ਉਹ ਕਹਿੰਦੇ ਅਸੀਂ ਤਾਂ ਸੜਕਾਂ ਤਾਂ ਅੱਗੇ ਵੀ ਨਹੀਂ ਯਾਰ ਘੇਰਦੇ, ਅਸੀਂ ਤਾਂ ਵੀ ਅਣਸਰਦੇ ਨਹੀਂ, ਜਦੋਂ ਸਾਨੂੰ ਕੋਈ ਚੀਜ਼ ਗਾਂਹ ਮਿਲਦੀ ਨਹੀਂ। ਵੀ ਤੂੰ ਹੁਣ ਕਿਸਾਨ ਆ ਇੱਕ ਕਿਸਮ ਦਾ, ਵੀ ਆਪਾਂ ਭਗਵੰਤ ਮਾਨ ਨੂੰ ਵੀ ਕਹੀਏ ਵੀ ਕਿਸਾਨ ਆ ਉਹ।
ਹਾਂ
ਉਹ ਕਹਿੰਦੇ ਜੇ ਤੁਸੀਂ ਤੂੰ ਕਿਸਾਨ ਆ ਵੀ ਤੂੰ ਫਿਰ ਆ ਕੇ ਦੇਖ ਵੀ ਤੇਰੇ ਫਿਰ ਜ਼ਿਮੀਂਦਾਰ ਤੜਫਦੇ ਕਾਹਤੋਂ ਆ।
ਹਾਂ ਹਾਂ।
ਇਹ ਤਾਂ ਜਿਨ੍ਹਾਂ ਦੀਆਂ ਪੈਲੀਆਂ ਮਾਮਲੇ ਮੂਲ ਦਿੱਤੀਆਂ ਬਾਈ, ਉਹ ਇਹੋ ਜਿਹੀਆਂ ਹੋਰ ਗੱਲਾਂ ਕਰਦੇ ਆ।
ਇਹ ਤਾਂ ਗੱਲ
ਦੂਜੇ ਕਿਸਾਨ ਤਾਂ ਅੱਕੇ ਪਏ ਆ ਜਿਨ੍ਹਾਂ ਦਾ ਝੋਨਾ ਵਿਕਦਾ ਨਹੀਂ।
ਇਹ ਤਾਂ ਗੱਲ ਹੈਗੀ ਆ ਭਾਈ।
ਐਤਕੀ ਹੁਣ ਝੋਨੇ ਦਾ ਕੀ ਹਾਲ ਹੋਇਆ ਤੇ ਇਹ ਕੀ ਪਤਾ ਹੁਣ ਗਾਂਹ ਨੂੰ ਕੀ ਗੱਲ, ਹਲੇ ਕਣਕ ਦਾ ਕੀ ਹੋਣਾ ਜਦੋਂ ਐਮ ਐਸ ਪੀ ਮਿਲ ਗਈ ਨਹੀਂ ਹਜੇ ਕਣਕ ਦੀ, ਇਹਦੀ ਕਿਹੜਾ ਮਿਲੀ ਆ ਹਲੇ ਆਪਾਂ ਨੂੰ, ਇਹ ਕੀ ਪਤਾ ਕਣਕ ਕਾਹਨੂੰ ਖਰੀਦਣੀ, ਕੀ ਕਰਨਾ ਇਹਨਾਂ ਨੇ।
ਹਾਂ ਹਾਂ ਹਾਂ। ਨਹੀਂ, ਕਹਿ ਦੇਣਗੇ, ਕਹਿਤਾ ਸੀਗਾ ਪਰ ਦਿੱਤੀ ਤਾਂ ਹੈ ਨੀ ਗੀ।
ਇਹਦਾ ਬਾਈ ਜਿਹੜੇ ਅਡਵਾਨੀ ਸ਼ਵਾਨੀ ਹੋਣੀ ਆ ਨਾ, ਉਹਨਾਂ ਨੇ ਆਪਣੀਆਂ ਜਿਵੇਂ ਕਣਕ ਆ ਆਪਦੇ ਭਾਅ ਲਾਉਣੇ ਆ ਬਾਈ ਆਪਦੇ।
ਹਾਂ, ਇਹ ਤਾਂ ਦੀਂਦਾ।
ਹਾਂ ਵੀ ਜਿਹੜੇ ਜਿਹੜੇ ਭਾਅ ਨਾਲ ਅਸੀਂ ਕਵਾਂਗੇ ਉਸ ਭਾਅ ਨਾਲ ਹੀ ਖਰੀਦਣੀ ਆ ਅਸੀਂ, ਆਪਣੀ ਮਰਜ਼ੀ ਨਹੀਂ ਚੱਲੂ, ਜ਼ਿਮੀਂਦਾਰ ਦੀ ਮਰਜ਼ੀ ਨਹੀਂ।
ਹਾਂ
ਜਿਵੇਂ ਅੱਗੇ ਬੰਨ੍ਹ ਦਿੰਦੇ ਹੁੰਦੇ ਜੀ ਇੱਕੀ ਸੌ ਸੱਤਰ ਹੋ ਗਏ, ਇੱਕੀ ਸੌ ਸੱਤਰ ਜਾਂ ਬਾਈ ਸੌ ਸੱਤਰ ਹੋ ਗਏ, ਉਹ ਨਹੀਂ ਦੇਣੇ ਆਪਾਂ ਨੂੰ, ਉਹਨਾਂ ਨੇ ਆਪਦੀ ਮਰਜ਼ੀ ਨਾਲ ਦੇਣੇ ਆ।
ਹਾਂ
ਇੱਕ ਹੋਰ ਯਾਰ ਗੱਲ ਆ ਇਹ ਪਤਾ ਜਿਹੜੇ ਆਪਾਂ ਆਪਣੇ ਜ਼ਿਮੀਂਦਾਰ ਕਿਉਂ ਫਸਦੇ ਆ ਆਪਾਂ, ਇਹਨਾਂ ਨੇ ਹਜੇ ਆਪਾਂ ਨੂੰ ਫਸਾਉਣ ਦਿਆਂ ਮਾਰੇ ਨੇ ਲਾਲਚ ਦੇਣਾ।
ਹਾਂ ਜੀ। ਹਾਂ
ਲਾਲਚ ਕੀ ਦੇਣਾ ਵਾ, ਜਿਵੇਂ ਅੱਜ ਕਣਕ ਆਪਣੀ ਇੱਕੀ ਸੌ ਸੱਤਰ ਰੁਪਈਏ ਨੂੰ ਕੁਆਂਟਲ ਵਿਕਦੀ ਆ ਮੰਨ ਲਾ, ਇਹਨਾਂ ਨੇ ਤੈਨੂੰ ਕਹਿਣਾ ਅਸੀਂ ਪੱਚੀ ਸੌ ਨੂੰ ਲੈਂਦੇ ਆ।
ਹਾਂ ਹਾਂ ਹਾਂ
ਆਪਣੇ ਜੱਟਾਂ ਨੇ ਕਹਿਣਾ ਤਿੰਨ ਸੌ ਸਾਢੇ ਤਿੰਨ ਸੌ ਰੁਪਈਆ ਸਾਨੂੰ ਮਿਲਦਾ ਯਾਰ ਵੱਧ, ਤੇ ਅਸੀਂ ਕਿਉਂ ਦੇਈਏ ਐਂ ਵੀ ਚੱਲ ਅਸੀਂ ਤਾਂ ਤੁਹਾਡੇ ਕੋਲ ਹੀ ਵੇਚਾਂਗੇ।
ਹਾਂ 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 ਹਾਂ
ਉੱਧਰ ਵੇਚ ਦੇਣੇ ਉਹਨਾਂ ਨੇ। ਦੋ ਕੁ ਸਾਲ ਐਂ ਕਰਕੇ ਮੰਡੀਆਂ ਚੱਕੀਆਂ ਗਈਆਂ, ਮੰਡੀ ਕੋਲੇ ਤਾਂ ਹੁਣ ਕਣਕ ਆਉਣੀ ਨਹੀਂ, ਜਦੋਂ ਮੰਡੀ ਆਈ ਨਾ ਮੰਡੀ ਚੱਕੀ ਜਾਣੀ ਆ।
ਹਾਂ।
ਅਗਲਾ ਕਹਿੰਦਾ ਮੰਡੀ ਤਾਂ ਕਣਕ ਹੀ ਨਹੀਂ ਆਉਂਦੀ ਯਾਰ, ਭਾ ਵੱਧ ਨੂੰ ਉਹ ਖਰੀਦੀ ਜਾਂਦੇ ਆ।
ਇਹ ਤਾਂ ਗੱਲ। ਹਾਂ
ਜਦੋਂ ਉਹਨਾਂ ਨੇ ਦੋ ਸਾਲ ਲੰਘ ਗਏ, ਤਿੰਨ ਲੰਘ ਗਏ ਵੀ ਮੰਡੀਆਂ ਚੱਕਤੀਆਂ ਖਤਮ ਕਰਤੀਆਂ ਵੀ ਅਸੀਂ ਵੀ ਖਰੀਦਾਂਗੇ, ਲੋਕਾਂ ਨੇ ਕਹਿਣਾ ਉਸੇ ਭਾਈ ਖਰੀਦਣੀ ਮੈਂ ਅੱਗੇ ਖਰੀਦਦੇ ਸੀ।
ਹਾਂ
ਉਦੋਂ ਇਹਨਾਂ ਨੇ ਥੱਲੇ ਚੜ੍ਹ ਦੇਣੀਆਂ, ਕਹਿਣਾ ਇਹ ਤਾਂ ਦੋ ਹਜ਼ਾਰ ਬਈ ਤੇਰੀ ਤਾਂ ਡਿਸਕਲਰ ਸੀ ਕਣਕ, ਅਸੀਂ ਤਾਂ ਅਠਾਰਾਂ ਸੌ ਨਹੀਂ ਲੈਣੀ ਆ। ਕੀ ਕਰੂਗਾ ਫਿਰ ਬੰਦੇ ਨੂੰ ਡਿਸਕਲਰ ਕਹਿਤੀ।
ਹਾਂ।
ਅੱਗੇ ਝੋਨੇ ਇੱਕ ਸਾਲ ਡਿਸਕਲਰ ਹੋਏ ਆ, ਤੇ ਉਹੀ ਹਾਲ ਇਹਨਾਂ ਨੇ ਕਣਕ ਦੀ ਕਰਨੀ।
ਠੀਕ ਹੈ।
ਆਪਣੇ ਲੋਕ ਆ ਜਿਹੜੇ, ਉਹ ਉਹਨਾਂ ਦੇ ਚਿੱਤ 'ਚ ਭੁਲੇਖਾ ਵੀ ਜਿਹੜੇ ਇਹ ਵੱਡੀਆਂ ਕੰਪਨੀਆਂ ਵਾਲੇ ਆ ਵੀ ਜੇ ਇਹ ਉਹ ਆਪਾਂ ਤੋਂ ਵੱਧ ਰੇਟ ਨਾਲ ਖਰੀਦਣਗੇ, ਫੇਰ ਉਹਨਾਂ ਨੇ ਲਿਫਾਫਿਆਂ 'ਚ ਪਾ ਪਾ ਆਪਾਂ ਨੂੰ ਦੇਣੀ ਆ।
ਹੂੰ। ਹਾਂ
ਜਦੋਂ ਕੇਰਾਂ ਸਾਰੀ ਕਣਕ ਇਹਨਾਂ ਦੇ ਅੰਡਰ ਹੋ ਗਈ, ਫੇਰ ਤੈਨੂੰ ਆਹ ਨਹੀਂ ਜਿਹੜਾ ਤੂੰ ਘਰੇ ਡਰਮ ਭਰੀ ਬੈਠਾ, ਤੈਨੂੰ ਡਰਮ ਨਾ ਭਰਨ ਦੇਣਗੇ, ਨਾ ਨਾ ਨਾ, ਸਾਰੀ ਇੱਕ ਦਾਣਾ ਦਾਣਾ ਤੇਰਾ ਚੱਕਣਗੇ, ਚੱਕ ਕੇ ਆਪਦੇ ਕੋਲੋਂ ਤੈਨੂੰ ਆਟਾ ਦੇਣਗੇ, ਆਪਦੇ ਕੋਲੋਂ ਤੈਨੂੰ ਕਣਕ ਦੇਣਗੇ।
ਹਾਂ
ਜਦੋਂ ਤੂੰ ਬੀਜਣੀ ਹੈ, ਜੇ ਤਾਂ ਇਹਨਾਂ ਤੋਂ ਬੀਜ ਲੈ ਕੇ ਬੀਜੇਗਾ ਤਾਂ ਤੇਰੀ ਹਰੀ ਹੋਊ ਕਣਕ, ਜੇ ਤੂੰ ਆਪਦੀ ਰੱਖ ਕੇ ਬੀਜਣ ਲੱਗ ਗਿਆ ਫੇਰ ਨਹੀਂ ਹੋਣੀ।
ਹਾਂ। ਠੀਕ।
ਹੁਣ ਬਹੁਤ ਦੋ ਤਿੰਨ ਝੋਨੇ ਆ ਜਿਹੜੇ ਆਪਣੇ ਉਹ ਆਪਣੇ ਆਪਣਾ ਬੀਜ ਨਹੀਂ ਉਹ ਹੁੰਦਾ, ਤੂੰ ਭਲਾ ਘਰੇ ਰੱਖ ਲੈ ਲੱਖ ਬਾਸਮਤੀ ਇੱਕੀ, ਬਾਸਮਤੀ ਗਿਆਰਾਂ, ਬਿਆ ਬਾਸਮਤੀ ਮੁੱਛਲ, ਜਿੰਨਾ ਬਾਸਮਤੀ ਝੋਨਾ ਸਾਰਾ ਉਹ ਇਹਨਾਂ ਤੋਂ ਬੀਜ ਲਏਗਾ ਤਾਂ ਹਰਾ ਹੋਣਾ ਨਹੀਂ, ਹੋਣਾ ਨਹੀਂ, ਛਿੱਟਾ ਹੀ ਨਹੀਂ ਆਉਂਦਾ।
ਨਹੀਂ ਹੁੰਦਾ, ਨਹੀਂ। ਇਹਦਾ ਗੱਲ ਇਹਦਾ ਗੱਲ ਮੈਂ ਦੇਖਿਆ।
ਸਮਝਿਆ ਗੱਲ? ਮੈਂ ਪਰਤਿਆ ਕੇ ਦੇਖਿਆ, ਮੈਂ ਰੱਖ ਲਿਆ ਸੀ ਇੱਕ ਸਾਲ ਤੇ ਮੁੜ ਕੇ ਹਰਾ ਤਾਂ ਹੋ ਗਿਆ, ਵਧੀਆ ਲੱਗੇ, ਸੋਹਣਾ ਵੀ ਲੱਗੇ, ਪਰ ਛਿੱਟੇ ਨਹੀਂ ਆਏ ਤੇ ਝਾੜ ਅੱਧਾ ਰਹਿ ਗਿਆ, ਦਾਣਾ ਹੀ ਨਹੀਂ ਬਣਦਾ, ਕਿਉਂਕਿ ਉਹ ਹਾਈਬ੍ਰਿਡ ਵੀ ਹੈ।
ਹਾਂ ਹਾਂ, ਇਹਦਾ ਗੱਲ।
ਹਾਈਬ੍ਰਿਡ ਦੇ ਵਿੱਚ ਪਤਾ ਨਹੀਂ ਕੀ ਪਾਉਂਦੇ ਆ, ਉਹਦਾ ਕਰਕੇ ਫਿਰ ਉਹ ਬੀਜ ਝਾੜ ਵੱਧ ਦਿੰਦਾ।
ਹੂੰ। ਹਾਂ, ਇਹ ਤਾਂ ਗੱਲ ਹੈ। ਅਸੀਂ ਵੀ ਲਿਆ ਸੀ ਇੱਥੇ, ਮੈਂ ਜੀਲ ਜਾ ਕੇ ਬੀਜਿਆ ਘਰੋਂ, ਜੀਤ ਕੇ ਘਰੋਂ ਵੀ ਬੀਜਿਆ, ਪੈ ਦਾਣਾ ਹੀ ਨਹੀਂ ਹਰਾ ਹੋਇਆ।
ਆ ਆ ਹੈਂ ਹਾਂ ਦਾਣਾ ਨਹੀਂ ਹੁੰਦਾ, ਮੈਂ ਕਿਹਾ ਨਹੀਂ ਹੁੰਦਾ, ਹੁੰਦਾ ਨਹੀਂ, ਕਿਉਂਕਿ ਹਾਈਬ੍ਰਿਡ ਜਿਹੜਾ ਹੁਣ ਕੱਦੂ ਲਾ ਲਾ ਤੂੰ, ਆ ਕਰੇਲੇ ਲਾ ਲਾ, ਆਹ ਆਪਾਂ ਲਾਉਂਦੇ ਆ ਹੁਣ ਖੇਤਾਂ 'ਚ, ਜਦੋਂ ਤੂੰ ਆਪਦੇ ਘਰ ਵਾਲੇ ਬੀਜ ਰੱਖ ਕੇ ਲਾ ਲਏ, ਇਹਨਾਂ ਨੇ ਇਹਨਾਂ ਨੂੰ ਲੱਗਣਾ ਹੀ ਨਹੀਂ ਕੁਛ।
ਹਾਂ ਹਾਂ ਹਾਂ
ਜਦੋਂ ਤੂੰ ਉੱਥੋਂ ਲਿਆ ਕੇ ਲਾਏਂਗਾ ਬਾਜ਼ਾਰ ਚੋਂ, ਫੇਰ ਇਹ ਹਰੇ ਹੋ ਕੇ ਫੇਰ ਇਹ ਲੱਭੀ ਤੈਨੂੰ ਅੱਲਾ ਕੱਦੂ ਵੀ ਦੇਣਗੇ, ਕਿਉਂਕਿ ਜਿਹੜਾ ਬੀਜ ਜਦੋਂ ਕਿਰਾਂ ਹਰਾ ਹੋ ਜਾਂਦਾ, ਉਦੋਂ ਮੁੜ ਕੇ ਇਹਦੀ ਫਿਰ ਉਹ ਹਾਈਬ੍ਰਿਡ ਚੱਕੀ ਜਾਂਦੀ ਆ।
ਹਾਂ, ਆਹ ਤਾਂ ਗੱਲ।
ਇਹ ਲਾਉਂਦੇ ਆ ਕੋਈ ਇਹਨੂੰ ਪੁੱਠ ਚਾੜਦੇ ਆ, ਦਵਾਈ ਦੂਈ ਲਾ ਕੇ ਫੇਰ ਉਹ ਬੀਜ ਬਣਾਉਂਦੇ ਆ ਵਧੀਆ।
ਹਾਂ, ਦਵਾਈ ਲਾਉਂਦੇ ਕੋਈ। ਹਾਂ ਹਾਂ
ਆਇਆ ਜਾਣੀ ਇਹ ਗੱਲਾਂ ਬਾਈ ਐਂ ਚੱਲਦੀਆਂ ਤੇ ਇਹਨਾਂ ਤੋਂ ਆਪਣੇ ਜ਼ਿਮੀਂਦਾਰਾਂ ਨੂੰ ਬਚਣਾ ਚਾਹੀਦਾ। ਹੁਣ ਭਗਵੰਤ ਮਾਨ ਯਾਰ, ਉਹ ਤਾਂ ਚੱਲ ਉਹਨੇ ਤਾਂ ਕਹਿ ਤਾ ਇੱਕਦਮ ਵੀ ਭਾਈ ਜੱਟਾਂ ਤੋਂ ਮੈਂ ਨਹੀਂ ਜਾ ਤੁਹਾਡੋ ਲੈਂਦਾ ਐਸ ਪੀ ਸੁੱਤ, ਮੈਂ ਨਹੀਂ ਦਿੰਦਾ, ਮੈਂ ਨਹੀਂ ਤੁਹਾਡਾ ਐਂ ਮੰਨਦਾ, ਧਰਨਾ ਤੁਸੀਂ ਲਾ ਕੇ ਦਿਖਾਇਓ, ਫਲਾਨਾ ਕਰੋ। ਯਾਰ ਇਹ ਤਾਂ ਹੈਂਡ ਆ ਇੱਕ ਕਿਸਮ ਦੀ ਵੀ ਪਤੰਦਰਾ ਤੂੰ ਮੁੱਖ ਮੰਤਰੀ ਆ ਯਾਰ, ਤੂੰ ਜ਼ਿਮੀਂਦਾਰਾਂ ਨਾਲ ਪਬਲਿਕ ਨਾ ਬਣਾ ਕੇ ਰੱਖ।
ਹਾਂ ਹਾਂ ਹਾਂ, ਇਹ ਤਾਂ ਗੱਲ ਹੈ, ਚਾਹੀਦਾ ਬਣਾਉਣੇ ਉਹਨੂੰ।
ਹੂੰ ਹਾਂ,
ਬਾਕੀ ਆਪ ਵੀ ਪਤਾ ਹੀ ਆ ਜ਼ਿਮੀਂਦਾਰ ਕਿੰਨਾ ਔਖਾ ਹੈ।
ਜਿੰਨ ਜ਼ਿਮੀਂਦਾਰ ਕਿੰਨਾ ਔਖਾ।
ਹਾਂ
ਫੇਰ ਯਾਰ ਆਪਣੇ ਪੰਜਾਬ ਦੇ ਵਿੱਚ ਕਿਤੇ ਤਾਂ ਦੱਸ ਦੇ ਯਾਰ ਜੇ ਕੋਈ ਗੱਲ ਆਪਣੀ। ਹੁਣ ਬਾਹਰ ਹਿਮਾਚਲ ਹੈ, ਮੱਧ ਪ੍ਰਦੇਸ਼ ਹੈ, ਯੂਪੀ ਹੈ, ਉੱਥੇ ਜਾ ਵੜੀ, ਉੱਥੇ ਉਹਨਾਂ ਨੇ ਲਿਖ ਕੇ ਉਹਨਾਂ ਦਾ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਵੀ ਸਾਡੇ ਸੂਬੇ ਦੇ ਵਿੱਚ ਬਾਹਰਲਾ ਬੰਦਾ ਕੋਈ ਆ ਕੇ ਜਾਇਦਾਦ ਨਹੀਂ ਲੈ ਸਕਦਾ, ਨਾ ਪਲਾਟ ਲਊ ਕੋਈ ਖਰੀਦ, ਉਹਦੇ ਨਾਂ ਨਹੀਂ ਚੀਜ਼ ਹੋਣੀ, ਨਾ ਹਿਮਾਚਲ ਵਾਲੇ, ਉਹਨਾਂ ਦਾ ਵੀ ਕਾਨੂੰਨ ਹੈ।
ਹਾਂ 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 ਹਾਂ
ਆਪਣੇ ਪੰਜਾਬ ਦਾ ਕੋਈ ਕਾਨੂੰਨ ਨਹੀਂ ਯਾਰ।
ਹਾਂ
ਇੱਥੇ ਕੋਈ ਭਈਆ ਆ ਕੇ, ਕੋਈ ਬੰਗਾਲੀ ਆ ਜੇ, ਕੋਈ ਬਿਹਾਰੀ ਆ ਜੇ, ਕੋਈ ਆ ਜੇ, ਤੇ ਸਭ ਜ਼ਮੀਨਾਂ ਵੀ ਲਈ ਜਾਂਦੇ ਆ ਤੇ ਪਲਾਟ ਵੀ ਲਈ ਜਾਂਦੇ ਆ, ਘਰ ਵੀ ਪਾਈ ਜਾਂਦੇ, ਪੱਕੇ ਵੀ ਰਹੀ ਜਾਂਦੇ, ਨੌਕਰੀਆਂ ਵੀ ਕਰੀ ਜਾਂਦੇ।
ਹਾਂ ਹਾਂ।
ਆਪਣੀ ਆਪਾਂ ਨੂੰ ਹਿਮਾਚਲ 'ਚ ਨੌਕਰੀ ਨਹੀਂ, ਨਾ ਯੂਪੀ 'ਚ ਆਪਾਂ ਨੂੰ ਨੌਕਰੀ ਆ।
ਪੰਜਾਬੀ ਨੂੰ। ਜੇ ਇੱਧਰੋਂ ਜਾ ਕੇ ਆਪਾਂ ਨੌਕਰੀ ਭਾਲੀਏ ਨਹੀਂ ਮਿਲਣੀ, ਹਿਮਾਚਲ 'ਚ ਜਾ ਕੇ ਨੌਕਰੀ ਭਾਲੀਏ ਨਹੀਂ ਮਿਲਣੀ, ਉਹ ਆ ਕੇ ਕਰੀ ਜਾਂਦੇ ਆਪਣੇ।
ਹਾਂ ਹਾਂ ਹਾਂ। ਉਹ ਆਪਣੇ ਤਾਂ ਸਾਰੇ ਹੈ ਹੀ ਇਹ ਆ, ਬੈਂਕਾਂ 'ਚ ਤਾਂ ਦੇਖ ਲਾ।
ਹਾਂ ਬੰਦੇ ਸੇ ਬੈਂਕਾਂ 'ਚ ਤਾਂ ਦੇ ਲੈ ਭਈਏ ਹੀ ਬੈਠੇ ਆ ਸਾਰੇ।
ਹਾਂ, ਆ ਹੁਣ ਦੁਕਾਨਾਂ ਵੀ ਭਈਏ ਹੀ ਬਣਾਈ ਜਾਂਦੇ ਆ, ਸਬਜ਼ੀਆਂ ਵੇਚਦੇ ਆ ਰੇਹੜੀਆਂ ਤੇ।
ਹਾਂ ਜਿਹੜੀਆਂ ਹੁਣ ਆਪਾਂ ਲੈ- ਹਾਂ ਸਬਜ਼ੀਆਂ ਇਹ ਵੇਚੀ ਜਾਂਦੇ ਦੁਕਾਨਾਂ ਤੇ ਇਹ ਬੈਠੇ ਆ, ਹੈਂ ਦਿਹਾੜੀ ਇਹਨਾਂ ਤੋਂ ਬਿਨਾਂ ਆਪਣਾ ਆਹ ਦੂਜਾ ਤਾਂ ਪਬਲਿਕ ਦਿਹਾੜੀ ਨਹੀਂ ਆਉਂਦੀ ਆਪਣੇ।
ਹਾਂ, ਨਹੀਂ ਆਉਂਦੇ।
ਹੁਣ ਜੇ ਇੱਕ ਪਾਸਾ ਆਪਾਂ ਕਰੀਏ, ਚੱਲ ਆਪਾਂ ਇਹ ਵੀ ਕਹਿ ਦਿੰਦੇ ਵੀ ਆਪਾਂ ਚਲੋ ਭਈਆਂ ਨੂੰ ਕੱਢ ਦੋ ਯਾਰ, ਗਹਿਰ ਦੋ, ਮੰਨ ਲਿਆ ਗਹਿਰ ਦਿੰਦੇ ਆ, ਤੇ ਆਪਣੇ ਆਪ ਦੇ ਮੁੰਡੇ ਤਾਂ ਕੰਮ ਹੀ ਨਹੀਂ ਕਰਦੇ।
ਹਾਂ ਹਾਂ। ਨਾ ਨਾ, ਕੋਈ ਕੰਮ ਨਹੀਂ ਕਰਦਾ।
ਤੂੰ ਦੱਸ ਦੇ, ਤੇਰੇ ਘਰ ਤਾਂ ਲਸਣ ਨਹੀਂ ਲਾਇਆ ਕਿਸੇ ਨੇ, ਹੈਂ ਉਹ ਥਾਂ ਮੈਂ ਦੇਖਿਆ ਉਵੇਂ ਪਿਆ ਉਹ, ਉਹਦੇ ਵਿੱਚ ਜਿੰਨਾ ਕੋਈ ਮਰਜ਼ੀ ਖਾਂਦੇ ਸਿਆਲੋ ਸਿਆਲ, ਹੈਂ।
ਹਾਂ, ਨਾ। ਹਾਂ, ਸਿਆਲੋ ਸਿਆਲ ਖਾਂਦੇ, ਸਭ ਚੀਜ਼ਾਂ ਖਾਂਦੇ।
ਤੇ ਕਹਿਣ ਦਾ ਭਾਵ ਵੀ ਆਪਣਾ ਤਾਂ ਜਵਾਕ ਹੀ ਨਹੀਂ ਕੰਮ ਕਰਦਾ ਯਾਰ ਕੋਈ। ਤੇ ਫਿਰ ਉਹ ਭੱਠਿਆਂ ਤੇ ਜਾ ਵੜਾ, ਉੱਥੇ ਮਨੀਮ ਇਹ ਲੱਗੇ ਆ, ਹੈਂ ਫੈਕਟਰੀ 'ਚ ਜਾ ਵੜਾ, ਉੱਥੇ ਆ ਪੂਤਨੇ ਵਾਲੀ ਫੈਕਟਰੀ 'ਚ ਲਾ ਲਾ, ਇੱਥੇ ਮਨੀਮ ਇਹ ਲੱਗੇ ਆ।
ਹਾਂ ਹਾਂ
ਆਪਣਾ ਬੰਦਾ ਤਾਂ ਮਨੀਮ ਹੀ ਹੈ ਨਹੀਂਗਾ ਕੋਈ। ਤੇ ਟਰੈਕਟਰਾਂ ਤੇ ਇਹ ਚਲਾਈ ਜਾਂਦੇ ਆ ਟਰੈਕਟਰ। ਹੁਣ ਆਪਣੇ ਆ ਭਈਏ ਕਰੀ ਕਿਹੜਾ ਪਰਸੋਂ ਮੈਨੂੰ ਮਿਲਿਆ, ਖਣੀ ਮੈਨੂੰ ਕਹਿੰਦੇ ਕਿਹੜਾ, ਕਹਿੰਦਾ ਭਈਆ ਚਲਾਈ, ਖਣੀ ਮੱਖਣੀ ਸੀ ਆਹਦੇ ਆਹ, ਤੇ ਉਹ ਭਈਆ ਲਈ ਜਾਵੇ ਵੱਡਾ ਟਰੈਕਟਰ ਕੀ ਅਰਜਨ ਤੇ ਹਾਂ ਪ੍ਰੈਸ਼ਰ ਸਟੀਅਰਿੰਗ ਆ ਯਾਰ, ਹਾਰਨ ਤੇ ਲੱਗਿਆ, ਸਪੀਕਰ ਲੱਗੇ ਵੱਡੇ ਵੱਡੇ, ਆਰਾਮ ਨਾਲ ਭਈਆ ਚਲਾਈ ਜਾਵੇ।
ਹਾਂ ਹਾਂ ਹਾਂ। ਜੋ
ਮੈਂ ਕਿਹਾ ਜਦੋਂ ਆਸ਼ੇ ਚਲਾਉਣੇ ਸੀ ਆ ਦੂਜੇ ਟਰੈਕਟਰ ਆਪਾਂ ਚੱਲ ਵਾਲੇ ਵਾਲੇ ਐਂ ਭਾਣਾ ਕਿਹੜਾ ਹੀ ਆ ਜਾਂਦਾ ਸਟੀਅਰਿੰਗ ਜੀ ਦਾ ਉੱਤੋਂ ਦੀ, ਉਹ ਚਲਾਉਣੇ ਸੀ ਤਾਂ ਆਪਾਂ ਚਲਾਏ ਆਪ।
ਹਾਂ ਹਾਂ ਹਾਂ।
ਤੇ ਜਦੋਂ ਇਹ ਪ੍ਰੈਸ ਚੋਟੀ ਦੇ ਟਰੈਕਟਰ ਆ ਗਏ ਦਸ ਦਸ ਬਾਰਾਂ ਬਾਰਾਂ ਲੱਖ ਵਾਲੇ, ਉਹਦੇ ਆਪਣੇ ਭਈਏ ਲਈ ਫਿਰਦੇ ਆ।
ਉਹਦੇ ਭਈਏ ਲਈ ਫਿਰਦੇ ਆ।
ਫਿਰ ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ ਜਦੋਂ ਆਪਣੇ ਘਰੇ ਟਰੈਕਟਰ ਹੀ ਚਲਾਈ ਜਾਂਦੇ ਆ।
ਨਾ, ਇਹ ਆਪਣੇ ਪੰਜਾਬ ਦੇ ਤਾਂ ਹੁਣ ਜਵਾਕ ਹੀ ਹਟ ਹੀ ਗਏ ਕੰਮ ਕਰਨ।
ਹੁਣ ਮੁੰਡਾ ਮਾਰਿਆ ਇੱਕ ਭਈਏ ਨੇ ਪੂਰਾ ਧਜਾ ਕੇ, ਜ਼ਿਮੀਦਾਰ ਦਾ ਕੱਲਾ ਮੁੰਡਾ।
ਅੱਛਾ ਅੱਛਾ।
ਹਾਂ ਮੈਂ ਆ ਘਰੇ ਇੱਕ ਚਿਰ ਦਾ ਰਹਿੰਦਾ ਸੀਗਾ, ਪੂਰਾ ਪੇਤੀ ਸੀ ਫੁੱਲ। ਜਦੋਂ ਪੂਰਾ ਪੇਤੀ ਸੀ ਤੇ ਘਰੇ ਭਾਈ ਉਹ ਪੈਸੇ ਪੂਸੇ ਰੱਖੇ, ਸਾਰਾ ਕੁਛ ਉਹਨੂੰ ਪਤਾ ਸੀ ਵੀ ਆਹ ਏ ਟੂ ਜ਼ੈਡ, ਕਿਉਂਕਿ ਆਹ ਉਹਨਾਂ ਦੇ ਚੱਤੇ ਵੀ ਛੋਟਾ ਹੀ ਪਾਲਿਆ ਵਾ, ਇਹ ਤਾਂ ਸਾਡਾ ਹੀ ਆ ਹੁਣ।
ਹਾਂ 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 ਹਾਂ।
ਉਹ ਅੰਦਰੋਂ ਸਾਲਾ ਅਰੇਂਜ ਕਰੀ ਜਾਂਦਾ ਸੀ ਉਹ ਪੂਰੀ ਆਪਦੀ।
ਹੂੰ।
ਉਧਰੋਂ ਜਦੋਂ ਘਰੇ ਤੇ ਰਹਿ ਗਈਆਂ ਇਕੱਲੀ ਨੂੰਹ ਤੇ ਪੁੱਤ ਰਹਿ ਗਏ, ਨਾ ਦੋ ਨੂੰਹ ਤੇ ਸੱਸ ਘਰੇ ਰਹਿ ਗਈਆਂ, ਤੇ ਬੰਦੇ ਜਿਹੜਾ ਮੁੰਡਾ ਸੀ ਇਕੱਲਾ ਮੁੰਡਾ ਸੀ, ਵੀਹ ਪੱਚੀ ਕਿੱਲੇ ਪੈਲੀ ਦੇ ਸੀ, ਹੈਂ।
ਹਾਂ ਹਾਂ ਹਾਂ
ਤੇ ਸਾਲੇ ਨੇ ਕੀ ਕਰਿਆ ਤੇ ਭਈਏ ਨੇ ਭਾਈ ਤੇ ਸੋਨਾ ਜੋ ਉਹਨੇ ਸਾਰੀ ਏ ਟੂ ਜ਼ੈਡ ਉਹਨੇ ਨਿਗਾਹ 'ਚ ਕਰ ਲਿਆ ਕੰਮ।
ਹਾਂ
ਉਹ ਜੋ ਉਹਨਾਂ ਨੇ ਲੈਣਾ ਸੀ ਇੱਕ ਟਰੈਕਟਰ ਹੋਰ ਹੋਰ ਰੁਪਈਏ ਜਦੋਂ ਘਰੇ ਬੈਂਕ ਚੋਂ ਲਿਆ ਕੇ ਰੱਖਦੇ, ਭਈਏ ਨੂੰ ਕਹਿੰਦੇ ਤੂੰ ਰੱਖ ਕੇ ਦਰਾਜ 'ਚ ਜਾ,
ਹਾਂ
ਭਈਆ ਦਰਾਜ 'ਚ ਰੱਖ ਆਉਂਦਾ ਸੀ ਪੈਸੇ।
ਹਾਂ
ਉਹ ਭਾਈ ਜਦੋਂ ਬੈਠੇ ਤੇ ਭਈਆ ਕੋਲੇ ਚਾਹ ਪੀ ਜਾਂਦਾ, ਉਹ ਜ਼ਿਮੀਂਦਾਰ ਤੇ ਮੁੰਡਾ ਦੋਨੇ ਕਰੀ ਜਾਂਦੇ ਆ, ਕੰਬਾਈਨਾਂ ਚੱਲਦੀਆਂ ਉਹਨਾਂ ਦੀਆਂ, ਪੂਰਾ ਕੰਮ ਲਈਏ ਚੱਲਦਾ ਯਾਰ ਬੰਦਿਆਂ ਦਾ। ਉਹ ਕਹਿੰਦਾ ਆਪਾਂ ਟਰੈਕਟਰ ਵੀ ਪੁੱਤ ਇੱਕ ਹੋਰ ਲੈ ਲਈਏ। ਉਹ ਕਹਿੰਦਾ ਚੱਲ ਡੈਡੀ ਲੈ ਲਾ।
ਹਾਂ ਹਾਂ ਹਾਂ।
ਕਹਿੰਦਾ ਫਲਾਨੇ ਥਾਂ ਖੜਾ, ਅੱਜ ਆਪਾਂ ਦੇਖ ਕੇ ਆਵਾਂਗੇ, ਭਈਏ ਦੇ ਕੋਲੇ ਬੈਠਿਆ ਤੋਂ।
ਅੱਛਾ।
ਕਹਿੰਦਾ ਫਲਾਨੇ ਥਾਂ ਟਰੈਕਟਰ ਖੜਾ, ਆਪਾਂ ਉੱਥੇ ਚੱਲਾਂਗੇ, ਦੇਖ ਕੇ ਆਵਾਂਗੇ ਤੇ ਹਜੇ ਸੌਦਾ ਕਰ ਆਵਾਂਗੇ, ਲੈ ਕੇ ਫੇਰ ਆਵਾਂਗੇ, ਪੈਸੇ ਆਪਣੇ ਘਰੇ ਪਏ ਆ।
ਹਾਂ
ਜਦੋਂ ਐਂ ਕਰਦਾ ਤੇ ਮੁੰਡੇ ਨੂੰ ਪਤਾ ਸੀ, ਬੁੱਢੇ ਦੇ ਭਈਏ ਦੇ ਤਾਂ ਰੱਖੇ ਸੀ।
ਹਾਂ ਹਾਂ
ਤੇ ਇਉਂ ਕਰਾਂਗੇ, ਅੱਜ ਆਪਾਂ ਚੱਲਾਂਗੇ ਹੱਥ ਨੇ ਜੇ ਦੋ ਕੁ ਵਜੇ ਤੇ ਰਾਤ ਨੂੰ ਨੌ ਦਸ ਵਜੇ ਨੂੰ ਆਪਾਂ ਮੁੜ ਆਵਾਂਗੇ। ਸਾਰਾ ਏ ਟੂ ਜ਼ੈਡ ਦੱਸਤਾ। ਉਵੇਂ ਉਹੀ ਗੱਲਾਂ ਜਿਹੜੀ ਸਵਾਈ ਕਰੀ ਜਾਂਦੇ ਘਰੇ ਬੈਠੇ ਬੁੜੀਆਂ ਕੋਲੇ, ਭਈਆ ਸੁਣੀ ਜਾਂਦਾ।
ਹਾਂ ਹਾਂ ਹਾਂ।
ਹਾਂ।
ਉਹ ਭਾਈ ਮੁੰਡਾ ਉਹੀ ਗੱਲ ਬਾਹਰੋਂ ਆਇਆ, ਬਾਹਰੋਂ ਆ ਕਹਿੰਦਾ ਡੈਡੀ ਚੱਲੀਏ, ਕਹਿੰਦਾ ਚਲੋ। ਭਾਈ ਦੋਨੇ ਜਣੇ ਮੋਟਰਸਾਈਕਲ ਤੇ ਟਰੈਕਟਰ ਤੇ ਇੱਕ ਉੱਠ ਗਏ। ਉਹਨੂੰ ਹੁਣ ਪਤਾ ਵੀ ਇਹ ਤਾਂ ਰਾਤ ਨੂੰ ਮੁੜਨਗੇ, ਪੈਸੇ ਪੈਸੇ ਇਹਨਾਂ ਨੇ ਫੇਰ ਲੈ ਜਾਣੇ ਜਦੋਂ ਸੌਦਾ ਕਰਿਆ ਇਹ।
ਹਾਂ, ਸੌਦਾ ਕਰਿਆ।
ਉੱਥੇ ਜਿਹੜੇ ਪੈਸੇ ਪਏ ਹੋਰ ਵੀ ਪਏ ਹੋਣਗੇ, ਕਿਉਂਕਿ ਕੰਮ ਤਕੜਾ ਸੀ, ਪੰਦਰਾਂ ਵੀਹ ਕਿੱਲੇ ਦਾ ਪੈਲੀ ਦੇ, ਬਾਕੀ ਕਪੈਨਾਂ ਦੋ ਚੱਲਦੀਆਂ ਸੀ, ਉਹਨਾਂ ਦਾ ਸਾਰੀ ਗਰਾਈ ਗੁਰੀ ਅੰਦਰ ਹੀ ਘਰੇ ਵੀ ਪਈ ਸੀ, ਭਈਆ ਤਾਂ ਗਰਾਈ ਕਰਾ ਕੇ ਲਿਆਉਂਦਾ ਸੀ ਨਾਲ।
ਹਾਂ ਹਾਂ, ਤੇ ਫੇਰ?
ਹਾਂ, ਤੇ ਉਹਨੇ ਕੀ ਕਰਿਆ, ਜਦੋਂ ਨੌ ਸੱਤ ਸੌ ਪਈਆਂ ਤੇ ਕੰਜਰ ਨੇ ਤੇ ਖੇਤ ਪੱਠੇ ਵੱਢ ਜਦੋਂ ਹੋ ਗਏ ਤੇ ਉਹਨੂੰ ਪਤਾ ਲੱਗ ਗਿਆ ਵੀ ਉਹ ਤਾਂ ਉੱਠ ਗਏ।
ਹਾਂ
ਆ ਗਿਆ ਘਰੇ, ਬੀਬੀ ਜੀ ਚਾਹ ਪੀਣਾ ਹੈ ਫਲਾਨਾ, ਕਹਿੰਦਾ ਉਹ ਕਹਿੰਦਾ ਤੂੰ ਆਪੇ ਹੀ ਕਰ ਲਾ ਇੱਥੇ।
ਹਾਂ ਹਾਂ।
ਜਦੋਂ ਸਾਲੀ ਔਤ ਉਹ ਦੋਨੇ ਐ ਜਿਵੇਂ ਹੁਣ ਧੁੱਪੇ ਜੇ ਮੈਂ ਤੇ ਮੱਖਣ ਪਏ ਸੀ, ਉਹਨਾਂ ਨੇ ਉੱਤੇ ਆਪਦੇ ਸੌਲ ਜੇ ਲੈ ਕੇ ਤੇ ਧੁੱਪੇ ਸੀਹਾ ਜਿਹਾ ਲਾ ਕੇ ਪੈ ਗਈਆਂ।
ਹਾਂ।
ਉਹਨੇ ਕੀ ਕਰਿਆ, ਉਹਨੇ ਆਖਿਆ ਵੀ ਇਹ ਤਾਂ ਵੀ ਦੱਸਣਗੀਆਂ ਜਾਂ ਮੈਂ ਜਦੋਂ ਭੱਜੂਗਾ ਇਹ ਸਾਲਾ, ਜਦੋਂ ਤਾਂ ਪੈ ਗਈਆਂ ਤੇਰੇ ਤੇ ਤੇਰੀਆਂ, ਤੂੰ ਅੰਦਰ ਜਿਹੜਾ ਕੋਈ ਮਰਜ਼ੀ ਕਰੀ ਜਾ।
ਹਾਂ ਹਾਂ।
ਸਾਲੇ ਨੇ ਦੋਨੇ ਲਿਆ ਕੇ ਕਹੀ ਤੇ ਐ ਮੰਜੇ ਤੇ ਪਈਆਂ ਤੇ ਕਹੀ ਨਾ ਵਰਤਾ ਗਲ ਦੋਨਾਂ ਦਾ ਹੀ, ਬੁੜੀ ਦਾ ਵੀ ਵੜਦਾ ਤੇ ਨਹੁੰ ਦਾ ਵੀ।
ਹਾਂ। ਅੱਛਾ।
ਨਵਾਂ ਵਿਆਹ ਹੋਇਆ ਸੀ ਤੇ ਢਿੱਡ 'ਚ ਬੱਚਾ ਸੀ ਬਹੂ ਦੇ।
ਹਾਂ। ਅੱਛਾ।
ਉਹ ਵਰਤੀਆਂ ਦੋਨੇ, ਉਹ ਤਾਂ ਉੱਥੇ ਹੀ ਪਾ ਦੇਣਾ ਮੰਜੇ ਤੇ ਭੈਣ ਦੇਣੇ ਨੇ ਪਾ ਵੱਢ ਵੁੱਢ ਕੇ ਆਪ ਚੱਕਿਆ ਪੈਸਾ ਜੋ ਸਾਰਾ ਸਮਾਨ ਭੈਣ ਦੇਣੇ ਨੇ ਤੇ ਲੈ ਗਿਆ ਚੱਕ ਕੇ।
ਹਾਂ ਹਾਂ।
ਜਦੋਂ ਲੈ ਗਿਆ ਚੱਕ ਕੇ ਤੇ ਭਾਈ ਉਹਨਾਂ ਦੇ ਜਿਵੇਂ ਆਪਣੇ ਅਨੰਦਪੁਰ ਵਾਲੇ ਆਉਂਦੇ ਆ, ਉੱਥੇ ਨਿਹੰਗ ਆਉਂਦੇ ਹੁੰਦੇ ਸੀਗੇ, ਕਣਕਾਂ ਕੁਣਕਾਂ ਤੋਂ ਇਕੱਠੀਆਂ ਕਰਦੇ ਹੁੰਦੇ ਸੀ। ਉਹ ਨਿਹੰਗ ਉਹਨਾਂ ਦੇ ਬੇਲੀ ਸੀ।
ਅੱਛਾ।
ਉਹ ਵੀ ਜਿਵੇਂ ਹੁਣ ਆਪਣੇ ਘਰੇ ਕਈਆਂ ਦੇ ਆ ਜਾਂਦੇ ਚਾਹ ਪਾਣੀ ਪੀਣ ਨੂੰ, ਚਲੋ ਸਰਦਾ ਘਰ ਸੀ, ਉੱਥੇ ਘਰੇ ਆ ਜਾਂਦੇ ਸੀ, ਚਾਹ ਪਾਣੀ ਪੀ ਕੇ ਗਾਂਹ ਹੋ ਜਾਂਦੇ ਸੀ।
ਹਾਂ ਹਾਂ ਹਾਂ, ਚਾਹ ਪਾਣੀ ਪੀਣ। ਹਾਂ ਹਾਂ
ਉਹ ਤਾਂ ਆਏ ਮਾਣ ਨਾਲ ਵੀ ਆਪਾਂ ਚਲੋ ਇਹਨਾਂ ਦੇ ਘਰੇ ਚੱਲਦੇ ਨੇ, ਬੀਬੀ ਤੋਂ ਚਾਹ ਪੀ ਚੱਲਦੇ ਆ ਤੇ ਨਾਲੇ ਆਪਾਂ ਪਿੰਡ ਜੇਸੀ ਸੀ ਆਪਾਂ ਜਗਰਾਈ ਕਰਨੀ ਆ।
ਹਾਂ।
ਜਦੋਂ ਉਹ ਉਹਦਾ ਭਈਆ ਤਾਂ ਨਿਕਲ ਗਿਆ ਲੈ ਕੇ ਸਾਰਾ ਕੁਛ, ਤੇ ਉਹ ਜਦੋਂ ਅੰਦਰ ਗਏ ਤੇ ਉਹ ਕਹਿੰਦਾ ਬੁੜੀਆਂ ਤਾਂ ਪਈਆਂ।
ਹਾਂ।
ਉਹ ਇੱਕ ਜਣੀ ਇੱਕ ਗਿਆ ਪਹਿਲਾਂ ਬਾਜਾ ਮਾਰਦਾ ਮਾਰਦਾ ਗਾਹਾਂ, ਜਦੋਂ ਉਹਨੇ ਮੰਜੇ ਦੇ ਕੋਲੇ ਨਿਗਾਹ ਕੀਤੀ ਤੇ ਭੈਣ ਦਾ ਮੈਲਾ ਚੱਲਿਆ ਜਾਵੇ, ਤੁਰਿਆ ਜਾਵੇ।
ਹਾਂ ਹਾਂ ਹਾਂ।
ਉਹਨੇ ਦੂਜੇ ਨੂੰ ਕਹਿੰਦਾ ਆ ਜਾਓ ਓਏ ਆ ਜਾਓ, ਸਹੁਰੇ ਦਾ ਭਾਣਾ ਹੀ ਹੋਰ ਵਾਪਰਿਆ ਪਿਆ।
ਹਾਂ।
ਭਾਈ ਉਹ ਸੱਦ ਲਏ।
ਹਾਂ।
ਜਦੋਂ ਉਹ ਸੱਦ ਕੇ ਉਹ ਆ ਗਏ, ਆ ਕੇ ਦੇਖੇ ਤੇ ਦੋਨੇ ਵੱਢੀਆਂ ਪਈਆਂ। ਉਹ ਤੇਰਾ ਭਲਾ ਹੋ ਜਾਵੇ ਕਹਿੰਦੇ ਕੀ ਸਾਲੇ ਨੇ ਕਰਿਆ। ਪੈ ਗਈ ਹੌਲੀ ਹੌਲੀ ਸ਼ੱਕ ਪੈਂਦੀ ਪੈਂਦੀ ਭਾਈ ਉਹਨੂੰ। ਉਹਨਾਂ ਨੇ ਆਖਿਆ ਵੀ ਕਿਤੇ ਜਿਉਂਦੀਆਂ ਤੇ ਨਾਲ ਆਉਂਦੇ ਤੇ ਵੀ ਮਾੜੀਆਂ ਮੋਟੀਆਂ ਵੀ ਡਾਕਟਰ ਦੇ ਲੈ ਚਲੇ ਸ਼ਾਇਦ ਬਚ ਹੀ ਜਾਣ। ਉਹਨਾਂ ਨੇ ਜਿਉਂ ਚੱਕੀ, ਉਹਨਾਂ ਕੋਲੇ ਗੱਡੀ ਸੀ ਮਹਿੰਦਰਾ ਆਪਣੇ ਨਾਲ ਦੀ ਪਿਕਅਪ, ਉਹ ਗੱਡੀ 'ਚ ਪਾਈਆਂ ਤੇ ਦੋਏ ਹਸਪਤਾਲ ਲੈ ਗਿਆ।
ਹਾਂ।
ਤਾਂ ਉਹ ਤਾਂ ਕਦੇ ਇਹ ਤਾਂ ਉੱਥੇ ਵੱਢੀਆਂ ਪਈਆਂ ਤਾਂ ਮਰੀਆਂ ਪਈਆਂ, ਇਹਨਾਂ 'ਚ ਹੁਣ ਕੀ ਆ।
ਹਾਂ ਹਾਂ।
ਫਿਰ ਉਹਨਾਂ ਨੇ ਉਹਨਾਂ ਨੇ ਫੋਨ ਲਾਇਆ, ਉਹਨਾਂ ਦਾ ਫੋਨ ਉੱਥੋਂ ਘਰੋਂ ਲੈ ਲਿਆ ਕਿਸੇ ਤੋਂ ਆਂਢੋ ਗੁਆਂਢੋਂ, ਕਿਉਂਕਿ ਨਾਲ ਜਿਹੜਾ ਸਰਪੰਚ ਸੀ, ਸਰਪੰਚ ਵੀ ਉੱਠ ਗਏ।
ਹਾਂ
ਸਰਪੰਚ ਨੂੰ ਦੱਸਿਆ ਉਹਨਾਂ ਨੇ, ਪਹਿਲਾਂ ਸੱਦ ਲਿਆ ਸੀ ਵੀ ਸਰਪੰਚ ਆਹ ਹੋਇਆ ਪਈ ਆ, ਕਹਾਣੀ ਹੋਈ ਪਈ ਆ।
ਹਾਂ। ਹਾਂ।
ਸਰਪੰਚ ਆ ਗਿਆ, ਸਰਪੰਚ ਨੂੰ ਕਹਿ ਕੇ ਉਹਨਾਂ ਬੰਦਿਆਂ ਨੂੰ ਫੋਨ ਕਰਾਇਆ ਵੀ ਤੁਹਾਡੇ ਘਰੇ ਤਾਂ ਬਈ ਆਹ ਰੌਲਾ ਪੈ ਗਿਆ ਤੇ ਆ ਜਾਓ ਵੀ ਹਸਪਤਾਲ 'ਚ ਹੀ ਆ ਜਾਓ।
ਹਾਂ। ਹਾਂ। ਹਾਂ।
ਚਲੋ ਭਾਈ ਹਸਪਤਾਲ 'ਚ ਆ ਗਏ। ਆ ਕੇ ਤੇ ਹਸਪਤਾਲ ਚਲੋ ਰੋਣ ਪਿੱਟਣ ਦੇਖਿਆ ਕਰੇ, ਕਹਿੰਦੇ ਵੀ ਭਈਆ ਹੈ ਨਹੀਂ, ਭਈਆ ਕਰ ਗਿਆ ਕੰਮ।
ਚਲੋ ਭਾਈ ਭਈਆ ਤਾਂ ਉੱਠ ਗਿਆ ਤੇ ਸਾਲ ਚਾਰ ਪੰਜ ਲੰਘ ਗਏ। ਚਲੋ ਉਹਨੇ ਮੁੰਡਾ ਭਾਈ ਵਿਚਾਰਾ ਵਿਆਹੁਣਾ ਹੀ ਸੀਗਾ ਜਦੋਂ ਨਾ ਸਹੁਰਿਆਂ ਨੇ ਵੀ ਕਰਤਾ ਵੀ ਹੁਣ ਕੀ ਸ- ਵੀ ਆਪਾਂ ਜੋ ਕੰਮ ਹੀ ਕੋਈ ਕਰ ਗਿਆ, ਮਾਰ ਹੀ ਗਿਆ ਤੇ ਚੱਲ ਵਿਆਹ ਭਾਈ ਹੋਰ ਹੋ ਗਿਆ ਤਾਂ ਸਾਲੀ ਸੂਲੀ ਦਾ ਲਿਆਇਆ ਆਪਦੀ ਦਾ।
ਹਾਂ ਹਾਂ। ਹੂੰ।
ਤੇ ਹੁਣ ਘਰ ਵਾਲੀ ਉਹਦੀ ਮਰ ਗਈ ਸੀ ਵਿਚਾਰੇ ਦੀ ਮਾਂ, ਦੋਨੇ ਨੌ ਸੱਤ ਮਾਰ ਗਿਆ ਸੀ ਵਿਚਾਰੇ। ਚਲੋ ਜੀ ਹੋ ਗਿਆ, ਭੁੱਲ ਗਏ, ਦੋ ਸਾਲ ਲੰਘ ਗਏ, ਹੁਣ ਭਈਏ ਨੂੰ ਕਿੱਥੋਂ ਭਾਲਣ, ਕੋਈ ਐਡਰੈਸ ਨਾ ਉਹਦਾ।
ਹਾਂ ਹਾਂ।
ਉਹਦਾ ਨਾ ਇੱਕ ਤਾਂ ਉਹਦੀ ਚੀਚੀ ਵੱਢੀ ਵੀ ਸੀ ਭਈਏ ਦੀ, ਇੱਥੋਂ ਜਮਾਂ ਹੀ ਨਾਲ ਹੈ ਨਹੀਂ ਸੀ, ਉਹਦਾ ਉਹਦਾ ਨਿਸ਼ਾਨੀ ਸੀ।
ਅੱਛਾ।
ਇੱਕ ਉਹਦੀ ਬਾਂਹ ਤੇ ਨਾਂ ਲਿਖਿਆ ਵਾ ਸੀ ਉਹਦਾ ਭਈਏ ਦਾ ਆਪਦਾ।
ਅੱਛਾ।
ਉਹ ਕੀ ਕਰਿਆ ਨਾ, ਇਹਨਾਂ ਕੋਲੋਂ ਪੰਜਾਹ ਸੱਠ ਕਿਲੋਮੀਟਰ ਬਾਹਰ ਦੂਰ ਹੋ ਕੇ ਜਾ ਕੇ ਤੇ ਸਾਲਾ ਸਮਾਨ ਸਮੂਨ ਦੇ ਬੰਦਿਆਂ ਬੰਦਿਆਂ ਨੂੰ ਫੜਾਇਆ ਹੋਊਗਾ ਤੇ ਘਰਦਿਆਂ ਨੂੰ ਘਰੇ, ਤੇ ਆ ਕੇ ਉੱਥੇ ਰਲ ਗਿਆ ਇਹਦੇ ਹੋਟਲ ਤੇ।
ਹਾਂ। ਅੱਛਾ।
ਜਿਹੜੇ ਮੁੰਡੇ ਦੀ ਬਹੂ ਮਾਰੀ ਸੀ, ਹੁਣ ਉਹ ਮੁੰਡੇ ਨਾਲ ਤਾਂ ਉਹ ਰਿਹਾ ਸੀ ਭਈਆ, ਉਹਨੂੰ ਤਾਂ ਪਤਾ ਹੀ ਸਾਰਾ।
ਹਾਂ ਹਾਂ ਹਾਂ।
ਹਾਂ, ਤੇ ਉਹਨੇ ਕੀ ਕਰਿਆ ਤੇ ਉਹਨੇ ਬੰਦੇ ਨੇ ਉਹ ਕਪੈਨ ਕਢਾਈ ਉੱਥੇ ਹੋਟਲ ਤੇ ਆ ਕੇ ਵੀ ਆ ਜਾ ਚਾਹ ਚੂਹ ਪੀ ਲੈ।
ਅੱਛਾ।
ਦੋਹੇ ਕਪੈਨਾਂ ਉੱਧਰੋਂ ਆਈਆਂ ਸੀ, ਦੋਹੇ ਉਹਨੇ ਕਢਾ ਕੇ ਤੇ ਚਾਹ ਪਾਣੀ ਪੀਣ ਲੱਗ। ਉਹਨੇ ਭਈਆ ਸਿਆਣ ਲਿਆ।
ਹਾਂ।
ਉਹਨੇ ਰੁਮਾਲ ਕੱਢਿਆ ਜੇਬ ਚੋਂ, ਐ ਮੂੰਹ ਤੇ ਬੰਨ੍ਹ ਲਿਆ ਵੀ ਮੈਂ ਨਾ ਮੇਰਾ ਪਤਾ ਨਾ ਲੱਗੇ
ਹਾਂ।
ਤੇ ਮੈਨੂੰ ਭਈਆ ਉਹੀ ਲੱਗਦਾ।
ਹਾਂ।
ਸਾਲਾ ਦਾੜ੍ਹੀ ਰੱਖੀ ਫਿਰੇ, ਦਾੜ੍ਹੀ ਰੱਖੀ ਫਿਰੇ।
ਹਾਂ।
ਤੇ ਇਹ ਉਹ ਗਲਾਸ ਲਿਆਇਆ ਸੀ ਚੱਕ ਕੇ ਉੱਥੋਂ।
ਹਾਂ।
ਉਹਨੇ ਉਂਗਲ ਦੇਖ ਲਈ ਵੀ ਇਹਦੇ ਚੱਲ ਦੇ ਚੀਚੀ ਹੈ ਨਹੀਂ, ਇਹ ਉਹੀ ਆ ਇਹ।
ਹਾਂ, ਉਹੀ ਆ।
ਉਹ ਚੁੱਪ ਕਰ ਗਿਆ ਤੇ ਆ ਕੇ ਉਹਨਾਂ ਨੂੰ ਨਾਲ ਦਿਆਂ ਨੂੰ ਆਂਹਦਾ, ਕਹਿੰਦਾ ਲੈ ਵੀ ਮਿੱਤਰੋ ਕਾਤਲ ਤਾਂ ਗਿਆ ਲੱਭ।
ਹਾਂ।
ਕਹਿੰਦੇ ਕਿੱਥੇ? ਕਹਿੰਦਾ ਉਹ ਉਹਦੇ ਖੜਾ ਆਪਣਾ ਭਈਆ ਜਿਹੜਾ ਆਪਣੇ ਨਾਲ ਰਲਿਆ ਰਿਹਾ, ਨਿੱਕਾ ਹੁੰਦਾ ਆਪਣੇ ਪਾਲਿਆ, ਉਹ ਹੀ ਆ।
ਹਾਂ। ਹਾਂ।
ਕਹਿੰਦਾ ਪੱਕਾ ਪਤਾ? ਕਹਿੰਦਾ ਪੱਕਾ ਪਤਾ, ਮੈਂ ਦੇਖ ਰਿਹਾ ਸਭ ਕੁਛ, ਨਿਸ਼ਾਨੀ ਉਹਦੀ। ਕਹਿੰਦਾ ਰੌਲਾ ਨਾ ਪਾ।
ਹਾਂ।
ਉਹਨੇ ਕੀ ਕਰਿਆ ਤੇ ਭਾਈ ਜਦੋਂ ਚਾਹ ਚੂਹ ਪੀ ਕੇ ਤੇ ਗਏ ਸਾਰੇ ਇਕੱਠੇ ਹੋ ਕੇ, ਉਹਨਾਂ ਨੇ ਸਾਲਾ ਉਹ ਝਾਕ ਕੇ ਬੜਬੜੂ ਵੀ ਪਾਸੇ, ਪਰ ਉਹਨੂੰ ਪਤਾ ਨਹੀਂ ਲੱਗਿਆ ਵੀ ਉਹ ਜਿਹਾ ਰੁਮਾਲ ਬੰਨ੍ਹ ਲੈਣਾ ਉਹਨੇ ਮੂੰਹ ਤੇ ਦਵਾ ਦਵਾ।
ਹਾਂ, ਪਤਾ ਲੱਗ ਗਿਆ। ਹਾਂ ਹਾਂ।
ਤੇ ਭਾਈ ਉਹ ਨੇ ਜਾ ਕੇ ਉਹਨੇ ਗੁੱਤੋਂ ਫੜ ਲਿਆ, ਫੜ ਕੇ ਕਹਿੰਦਾ ਉਰੇ ਇੱਧਰ।
ਹੂੰ,
ਭਾਈ ਉਹ ਲੱਪੜ ਲੁੱਪੜ ਲਾਏ, ਹੁਣ ਗਰਮੀ ਚ ਲਾਉਣੀ ਸੀ। ਤੇ ਭਾਈ ਉਹ ਮਾਲਕ ਕਹਿੰਦਾ ਮੇਰੇ ਭਈਏ ਨੂੰ ਕੁੱਟੀ ਜਾਂਦੇ ਆ।
ਹਾਂ।
ਉਹ ਕਹਿੰਦਾ ਸਰਦਾਰ ਜੀ ਪਹਿਲਾਂ ਗੱਲ ਸੁਣ ਲਾ, ਤੂੰ ਟਿਕਾ ਕੇ ਸਾਡੀ ਸੁਣ ਲਈ, ਤੂੰ ਕਹਿਣਾ ਮੈਨੂੰ ਭਜਾਓ ਇੱਥੋਂ ਵੀ ਫੜਾਓ ਇਹਨੂੰ ਪੁਲਿਸ ਨੂੰ, ਤੇ ਤੂੰ ਗੱਲਾਂ ਕਿਹੜੀਆਂ ਦਾ, ਇਹਦਾ ਮੇਰਾ ਸਾਲਾ ਤਿੰਨ ਕਤਲ ਕਰਕੇ ਮੇਰੇ ਘਰੇ ਭੱਜਿਆ, ਸਾਡਾ ਕਾਤਲ ਹੈ, ਮੇਰੇ ਘਰ ਵਾਲੀ ਇਹਨੇ ਮਾਰੀ, ਮੇਰੀ ਮਾਂ ਇਹਨੇ ਮਾਰੀ ਹੈਂ, ਤੇ ਵੀ ਅਸੀਂ ਤਾਂ ਇਹ ਫੜਨਾ ਹੀ ਫੜਨਾ।
ਹਾਂ। ਹਾਂ। ਹਾਂ।
ਤੇ ਉਹਨਾਂ ਨੇ ਫੜ ਲਿਆ।
ਹਾਂ।
ਉਹ ਕਹਿੰਦਾ ਚੰਗਾ ਫਿਰ ਹੁਣ ਤੁਸੀਂ ਹੁਣ ਇਹਨੂੰ ਤੁਸੀਂ ਮਾਰੋਗੇ ਮੇਰੇ ਜੁੰਮੇ ਪਊ, ਮੈਂ ਤਾਂ ਪੁਲਿਸ ਨੂੰ। ਉਹ ਕਹਿੰਦਾ ਤੂੰ ਕਰ ਦੇ ਪੁਲਿਸ ਨੂੰ ਰਿਪੋਰਟ।
ਹਾਂ।
ਉਹਨਾਂ ਨੇ ਕੀ ਕਰਿਆ, ਉਨੇ ਚਿਰ ਜਦੋਂ ਨੂੰ ਪੁਲਿਸ ਆਉਣੀ ਸੀ ਉਨੇ ਚਿਰ ਉਹਨੇ ਕਪੈਣ ਦੇ ਨਾਲ ਬੰਨ੍ਹ ਕੇ ਪੌੜੀਆਂ ਨਾਲ ਬਾਹਾਂ ਬਾਹਾਂ ਬੰਨ੍ਹ ਲਈਆਂ, ਥੱਲੋਂ ਲੱਤਾਂ ਬੰਨ੍ਹ ਕੇ ਵਿੱਚ ਆਹ ਕਰ ਲਿਆ ਸੈੱਟ ਕਰਕੇ ਤੇ ਕਹਿੰਦੇ ਕੱਢ ਰਾੜਾਂ।
ਹਾਂ। ਹਾਂ।
ਫਿਰ ਰਾੜਾਂ ਕੱਢੀਆਂ, ਰਾੜਾਂ ਤੋਂ ਆਹ ਭੰਨੀਆਂ ਲੱਤਾਂ ਉਹਦੀਆਂ ਟਕਾ ਟਕਾ ਕੇ, ਪੱਟਾਂ ਤੋਂ ਲੈ ਕੇ ਪੱਟ ਵੀ ਭੰਨੇ, ਲੱਤਾਂ ਵੀ ਭੰਨੀਆਂ।
ਅੱਛਾ।
ਉਦੋਂ ਨੂੰ ਕਰ ਲਿਆ ਖਾਮੀ। ਪੁਲਿਸ ਆ ਗਈ ਤੇ ਪੁਲਿਸ ਕਹਿੰਦੀ ਵੀ ਤੁਸੀਂ ਇਹ ਕੀ ਕਰਿਆ? ਉਹ ਕਹਿੰਦਾ, ਫਿਰ ਉਹਨੇ ਦੱਸੀ ਸਾਰੀ।
ਹਾਂ।
ਉਹ ਕਹਿੰਦਾ ਜੀ ਆਹ ਹਕੀਕਤ ਮੇਰੇ ਘਰੇ ਮੇਰੀ ਮਾਂ ਮਾਰੀ, ਮੇਰੇ ਘਰ ਵਾਲੀ ਮਾਰੀ, ਘਰ ਵਾਲੇ ਮੇਰਾ ਬੱਚਾ ਸੀ ਪੇਟ 'ਚ ਉਹ ਮਰਿਆ, ਤਿੰਨ ਕਤਲ ਸਾਡੇ ਘਰੇ ਕਰਕੇ ਇਹ ਭੱਜਿਆ ਵਾ।
ਹਾਂ। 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 ਹਾਂ।
ਇਹਦਾ ਹਲੇ ਪੰਜਾਹ ਕਿਲੋਮੀਟਰ ਨਹੀਂ ਸਾਡੇ ਪਿੰਡ ਤੋਂ ਦੂਰ ਆਹ ਸ਼ਹਿਰ ਜਿੱਥੇ ਇਹ ਬੈਠਾ।
ਹਾਂ। ਹਾਂ।
ਮੈਂ ਸਿਆਣ ਲਿਆ। ਕਹਿੰਦਾ ਤੈਨੂੰ ਕੀ ਨਿਸ਼ਾਨੀ ਆ?
ਹਾਂ।
ਉਹ ਕਹਿੰਦਾ ਜੇ ਆਹ ਦੇਖੋ ਚੀਚੀ ਹੈ ਨਹੀਂ, ਫਿਰ ਇਹਦੀ ਬਾਂਹ ਤੇ ਇਹਦਾ ਨਾਂ ਲਿਖਿਆ, ਮੈਂ ਤੁਹਾਨੂੰ ਉਹਨੇ ਨਾਂ ਦੱਸਤਾ ਵੀ ਆਹ ਨਾਂ।
ਹਾਂ। ਹਾਂ।
ਕਹਿੰਦੇ ਵੀ ਹਾਂ ਠੀਕ ਹੈ।
ਚਲੋ ਉਹਨਾਂ ਨੇ ਫੜ ਤਾਂ ਉਦੋਂ ਦੋਨੇ ਲਏ। ਫਿਰ ਉਹ ਬਰੀ ਸਾਰਾ ਪਿੰਡ ਸੀ ਜਿੰਨਾ ਬਣਿਆ ਬਣਾ, ਸਾਰਾ ਪਿੰਡ ਉਹ ਥਾਣੇ ਉੱਠ ਗਿਆ ਵੀ ਇਹਨਾਂ ਦੀ ਅਸੀਂ ਗਵਾਹੀ ਦਿੰਦੇ ਹਾਂ ਵੀ ਇਹ ਤਾਂ ਇਹੋ ਜਿਹੇ ਬੰਦੇ ਆ ਯਾਰ, ਪੂਰਾ ਨਹੀਂ ਇਹ ਕੰਮ ਯਾਰ, ਸਾਡੇ ਪਿੰਡ ਕੋਈ ਸਾਂਝਾ ਕੰਮ ਹੈ, ਸਭ ਤੋਂ ਪਹਿਲਾਂ ਵਾਸ ਇਹ ਦਿੰਦੇ ਆ ਤੇ ਸਾਡਾ ਤਾਂ ਪੂਰਾ ਪਿੰਡ ਹੀ ਇਹਨਾਂ ਦੇ ਵੱਜਿਆ ਵਾ, ਕੋਈ ਪੂਰਾ ਕਸੂਰ ਨਹੀਂ, ਇਕੱਲਾ ਮੁੰਡਾ ਯਾਰ, ਇਹਨੇ ਕੋਈ ਲੋੜ ਸੀ ਭਈਏ ਨੂੰ ਮਾਰਨ ਦੀ ਵੀ ਆਹ ਕੰਮ ਇਹਨਾਂ ਦੇ ਘਰੇ ਕਰਕੇ ਨਿਕਲਿਆ, ਸਾਰਾ ਪਿੰਡ ਅਸੀਂ ਇਹਦਾ ਗਵਾਹ ਹੈ।
ਹਾਂ ਹਾਂ ਹੂੰ ਹਾਂ
ਫਿਰ ਉਹ ਬੰਦਾ ਤਾਂ ਛੱਡਤਾ, ਉਹ ਕਰਿਆ ਫਿਰ ਵੀਹ ਸਾਲ ਅੰਦਰ, ਨਾਲੇ ਨੇ ਲੱਤਾਂ ਲੁੱਤਾਂ ਬੰਨ੍ਹ ਲਈਆਂ, ਤਿੰਨ ਮਹੀਨੇ ਰਿਹਾ ਉੱਥੇ ਹਸਪਤਾਲ 'ਚ।
ਹਸਪਤਾਲ।
ਹਾਂ, ਫਿਰ ਪੁਲਿਸ ਨੇ ਕਰਿਆ ਫਿਰ ਇਲਾਜ ਉਹਦਾ ਕਰਕੇ। ਤੇ ਉਹ ਭੈਣ ਦਾ ਵੀ ਕਹਿਣ ਦਾ ਭਾਵ ਵੀ ਇਹ ਬੰਦੇ ਆਪਾਂ ਨੂੰ ਧਜਾ ਕੇ ਐਂ ਕਰਦੇ ਆ ਕੰਮ ਇਹ, ਇਹਨਾਂ ਤੇ ਆਪਾਂ ਧਜੇ ਜਾਂਦੇ। ਯਾਰ ਰਾਮੂ ਲਿਆ ਤੂੰ, ਆਪਾਂ ਬੜੇ ਚਾਅ ਨਾਲ ਕਹਿੰਦੇ ਆ, ਯਾਰ ਰਾਮੂ ਲਿਆ ਭੱਜ ਕੇ, ਯਾਰ ਤੂੰ ਫੜ ਲਿਆ ਪੈਸੇ, ਜਾਂ ਬੀਬੀ ਤੋਂ ਤੂੰ ਫੜ ਲਿਆ ਪੈਸੇ, ਜਾਂ ਆਪਾਂ ਬੀਬੀ ਨੂੰ ਫੜਾਇਆ ਪੈਸੇ, ਆ ਬੀਬੀ ਨੂੰ ਬਾਲਣ ਲਿਆ ਦੀ, ਆ ਜਾਂ ਚਾਹ ਕਰ ਲਾ, ਦੋ ਬੰਦੇ ਭਈਆ ਤੂੰ ਹੀ ਕਰ ਲਾ।
ਹਾਂ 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 ਹਾਂ
ਆਪਾਂ ਇਹੋ ਜਿਹੀਆਂ ਗੱਲਾਂ 'ਚ ਲੈ ਲੈਂਦੇ ਇਹਨਾਂ ਨੂੰ, ਇਹ ਆਪਣਾ ਫਿਰ ਸਾਰਾ ਅੰਦਰ ਦੀ ਕਰੋਲਾ ਕਰਾਲੀ ਲੈ ਲੈਂਦੇ ਆ।
ਹਾਂ। ਪੈਸੇ ਧਰਨ ਜਾਂ ਤਾਂ ਚੱਕਣ ਜਾਂ ਤਾਂ।
ਚੱਕਣ ਗਿਆ ਤਾਂ ਇਹਨਾਂ ਨੇ ਰੇਕੀ ਕਰ ਲੈਣੀ ਆ ਪੂਰੀ ਤੇਰੀ ਵੀ ਕੀ ਕਰਦਾ, ਕਿੱਥੇ ਧਰਦਾ, ਕਿਵੇਂ ਆ, ਫੇਰ ਕੰਮ ਹੋਣਾ ਤੇਰਾ।
ਹਾਂ ਹਾਂ
ਹੁਣ ਸਾਡੀ ਕੱਲ ਗੱਡੀ ਸੀ, ਮੈਂ ਬੈਂਕ ਚੋਂ ਲਿਆ ਸੀ ਪੈਸੇ ਕਢਾ ਕੇ, ਚੱਲ ਮੈਂ ਤੁਹਾਨੂੰ ਦੱਸ ਹੀ ਦੇਣਾ।
ਹਾਂ
ਸਾਰੇ ਮੈਨੂੰ ਕਹਿੰਦੇ ਘਰੇ ਰੱਖੇ, ਮੈਂ ਕੀ ਕਰਾਂ ਹੁਣ, ਮੈਂ ਕਿਹਾ ਘਰੇ ਘਰੇ ਵੀ ਗੱਡੀਆਂ ਬੁੜੀਆਂ, ਤੇ ਮੈਂ ਕੀ ਕਰਿਆ, ਮੈਂ ਗੱਡੀ 'ਚ ਹੀ ਪਏ ਰਹੇ ਆ ਦੋ ਢਾਈ ਲੱਖ ਰੁਪਈਆ, ਤੇ ਹੁਣ ਇੱਥੇ ਹੀ ਖੜੀ ਰਹੀ ਆ ਗੱਡੀ ਸਾਰੀ ਦਿਹਾੜੀ।
ਹਾਂ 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 ਹਾਂ।
ਤੇ ਮੈਂ ਕਿਹਾ ਕਿਸੇ ਜਿੰਨਾ ਚਿਰ ਕਿਸੇ ਨੂੰ ਪਤਾ ਹੀ ਨਹੀਂ, ਜਦੋਂ ਹਾਂ ਜਦੋਂ ਕਿਸੇ ਨੂੰ ਪਤਾ ਹੀ ਨਹੀਂ, ਜੇ ਪਤਾ ਹੋਊਗਾ ਤੇ ਫਿਰ ਫੇਰ ਹੀ ਬੰਦਾ ਕਰੂਗਾ ਹਲਤਾ।
ਪਤਾ ਹੀ ਨਹੀਂ। ਹਾਂ, ਫੇਰ ਹੀ ਹੁੰਦਾ।
ਤੇ ਹਾਂ, ਕਹਿਣ ਦਾ ਭਾਵ ਵੀ ਜਦੋਂ ਰੇਕੀਆਂ ਐਂ ਕਰ ਲੈਂਦੇ ਆ, ਹਾਂ ਕਰ ਲੈਂਦੇ ਆ ਰੇਕੀਆਂ, ਨਿਰਦਈ ਕੌਮ ਆ।
ਇਹਦਾ ਕਰ ਲੈਂਦੇ ਬਾਈ। ਬਾਲੀ ਨਰਦੇ ਕੌਮ ਆ ਤਾਂ।
ਹਾਂ, ਫਿਰ ਆਪਾਂ ਯਾਰ ਆਪਾਂ ਆਪ ਆਪਣਾ ਜਵਾਕ ਤਾਂ ਕੋਈ ਕੰਮ ਹੀ ਨਹੀਂ ਕਰਦਾ ਯਾਰ, ਜਮਾਂ ਹੀ ਨਹੀਂ।
ਹਾਂ
ਹੁਣ ਨਾ ਤਾਂ ਆਪਾਂ ਜਵਾਕਾਂ ਨੂੰ ਬਈ ਕਹਿ ਸਕਦੇ ਹਾਂ, ਕਹਿੰਦੇ ਆ ਤਾਂ ਗਲ ਪੈਂਦੇ ਆ, ਬਰਾਬਰ ਦੇ ਜਵਾਕ ਆ ਹੈਂ।
ਹਾਂ ਹਾਂ।
ਤੇ ਜੇ ਇਹ ਕੰਮ ਕਰਦਾ, ਇਹੋ ਜਿਹੇ ਕੰਮ ਬਾਈ ਹੁਣ ਆਪਣੇ ਘੱਟੋ ਘੱਟ ਰੋਜ਼ ਤੂੰ ਆਹ ਨੈੱਟ ਦੋ ਦੇਖ ਲੈ ਖੋਲ ਕੇ, ਘੱਟੋ ਘੱਟ ਇੱਕ ਖਬਰ ਸਹੀ ਸਲਾਮਤ ਹੋਊਗੀ, ਦੂਜੀ ਕਤਲ ਦੀ ਕੋਈ ਆਊ, ਤੀਜੀ ਕਤਲ ਦੀ ਕੋਈ ਆਊ, ਫਲਾਣੇ ਥਾਂ ਇੰਨੇ ਕਤਲ ਹੋ ਗਏ, ਫਲਾਣੇ ਥਾਂ ਗੋਲੀ ਚਲਾਤੀ, ਉਧਰ ਯੂਪੀ ਜਾਪੀ ਚ ਭੈਣ ਨੇ ਸੌ ਸੌ ਨੂੰ, ਦੋ ਦੋ ਸੌ ਨੂੰ, ਪੰਜ ਪੰਜ ਸੌ ਨੂੰ ਭੈਣ ਦੇ ਨਾਲ ਕੱਟਾ ਮਿਲੀ ਜਾਂਦਾ, ਲਿਆ ਕੇ ਲੈ ਕੇ ਰੋਂਦੋ, ਉਹੀ ਕੰਮ ਕਰੀ ਜਾਂਦੇ ਲੋਕ।
ਇਹ ਹਾਂ ਹਾਂ, ਕਤਲ ਦੀ। ਹਾਂ,
ਹਰੇਕ ਪੰਜਾਬ ਦੇ ਵਿੱਚ ਜਿੰਨਾ ਭੈਣਾ ਦੋ ਨੰਬਰ ਦਾ ਅਸਲਾ ਆ ਗਿਆ, ਉਹਨਾਂ ਇੱਕ ਨੰਬਰ ਦਾ ਨਹੀਂ ਹੈ।
ਨਹੀਂ ਹੈ ਇੱਕ ਨੰਬਰ।
ਲੋਕ ਯਾਰ ਹਰੇਕ ਗੱਡੀ ਤੇ ਜਾ ਵੜਾ ਤੂੰ ਕਿਤੇ ਬਾਅਦ ਤੇਰਾ ਰੌਲਾ ਪੈ ਗਿਆ, ਉਹਦੀ ਪਤਾ ਲੱਗੂ, ਪੁਲੇ ਐਂ ਕਰਕੇ ਖੜ ਜਾਂਦੇ ਆ ਵੀ ਦੱਸ ਕਿੱਧਰ ਭੱਜੇਗਾ, ਕੀ ਕਰ, ਤੂੰ ਮੇਰੇ ਗੱਡੀ ਮਾਰੀ ਆ ਜਾਂ ਤੂੰ ਮੈਨੂੰ ਐਂ ਬੋਲਿਆ, ਉੱਥੇ ਕੀ ਬੋਲੂ ਬੰਦਾ।
ਹਾਂ ਹਾਂ,
ਇਹ ਜੇ ਯਾਰ ਆਪਣੇ ਤਾਂ ਹੁਣ ਪੁਲਿਸ ਵੀ ਬਾਈ ਕੁਛ ਨਹੀਂ ਕਰਦੀ ਕੁਰਦੀ, ਤੇ ਉਹ ਨਹੀਂ ਪੰਜਾਬ ਦਾ ਤਾਂ ਯਾਰ ਐਂ ਸਾਲਾ ਹੋਰ ਹੀ ਜਿਹਾ ਹੋਇਆ ਪਿਆ, ਡਾਵਾਂ ਡੋਲ ਜਿਹਾ, ਤੇ ਇਹਦੇ ਇਹ ਕਿਸੇ ਦਿਨ ਨੂੰ ਇਹ ਫੌਜ ਲੱਗ ਜਾਣੀ ਹੈ।
ਹੋ ਜਾਣਾ ਰਾਜ ਹੋ।
ਹਾਂ, ਇਹ ਰਾਜ, ਹਾਂ ਰਾਸ਼ਟਰੀ ਰਾਜ ਹੋ ਜਾਣਾ, ਕਿਉਂਕਿ ਕਿਸੇ ਸੁਣਦਾ ਹੀ ਨਹੀਂ ਇੱਥੇ ਤਾਂ ਪੰਜਾਬ ਦੇ ਵਿੱਚ ਤਾਂ ਕੋਈ ਨਹੀਂ ਸੁਣਦਾ ਯਾਰ।
ਹਾਂ,
ਕੁੜੀਆਂ ਦੇ ਬਲਾਤਕਾਰ, ਹੁਣ ਦਸ ਸਾਲ ਦੀ ਕੁੜੀ ਦਾ ਬੱਚਾ ਹੋਇਆ, ਦਸ ਸਾਲ ਦੀ ਕੁੜੀ ਨੂੰ ਪਿਓ ਨੂੰ ਹੀ
ਹੱਥ ਤੇਰਾ।
ਥੋੜ੍ਹੇ ਦਸ ਅੱਜ ਬਾਰਾਂ ਸਾਲ ਦੀ ਨਾਨੀ ਖਵਾਊ।
ਹਾਂ, ਖਵਾਦਾ।
ਆਪਾਂ ਪਿੱਛੇ ਲੋਕ ਆਪਣੇ ਤਵਾਰੀਕਾਂ ਦੱਸਦੇ ਆ ਪੁਰਾਣੀਆਂ, ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਕੋਈ ਐਸਾ ਟਾਈਮ ਆਊਗਾ ਭਾਈ ਕਲਯੁੱਗ ਦੇ ਵਿੱਚ ਬਾਰਾਂ ਸਾਲ ਦੀ ਨਾਨੀ ਖਵਾਊਗੀ।
ਹਾਂ ਹਾਂ ਹਾਂ, ਨਾਨੀ ਤਾਂ ਹੋ ਗਈ ਜੇ।
ਤੇ ਵੀ ਜੋ ਹੁਣ ਦਸ ਸਾਲ ਦੀ, ਅੱਠ ਦਸ ਸਾਲ ਦੀ ਬੱਚੇ ਨੂੰ ਬੱਚਾ ਹੋ ਗਿਆ, ਦੱਸ ਕੀ ਕਰੂ ਬੰਦਾ।
ਹਾਂ,
ਹੈਂ। ਤੇ ਅੱਠ ਦਸ ਸਾਲ ਦਾ ਬੱਚੇ ਨੂੰ ਕੋਈ ਬਾਹਰ ਤਾਂ ਕਹੇ ਘਰੇ ਹੀ ਕੋਈ ਕਰੂ ਇਹ ਜਿਹਾ ਕੁਛ, ਇਹ ਜਿਹੀ ਹਰਕਤਾਂ ਘਰੇ ਕਰੂ, ਬਾਹਰ ਤਾਂ ਜਵਾਕ ਆਪਾਂ ਤੋਰਦੇ ਨਹੀਂ ਦਸ ਬਾਰਾਂ ਸਾਲ ਦਾ ਨਾ ਜਾਂਦਾ ਹੀ ਆ।
ਹਾਂ, ਨਹੀਂ ਤੋਰਦੇ। ਹਾਂ,
ਤੇ ਦੇਖ ਕਿੱਧਰ ਨੂੰ ਗਈ ਦੁਨੀਆ ਆਪਣੀ ਯਾਰ। ਇਹ ਤਿਉ ਪ੍ਰੇਮ ਸੀ ਜਿਹੜਾ ਅੰਦਰਲਾ ਭੈਣਾ ਗਿਆ ਕਿੱਥੇ ਇਹ।
ਸਭ ਮਾ ਕਹਿੰਦੇ ਹੁੰਦੇ ਆ।
ਹਾਂ, ਮੈਂ ਤਾਂ ਬਾਈ ਇਹਦੇ ਵਿੱਚ ਵੀ ਵੀਡੀਓ 'ਚ ਵੀ ਇਹੀ ਕਹਿੰਦਾ ਵੀ ਭਰਾਵੋ, ਆਪਦੇ ਮਾਂ ਪਿਓ ਨੂੰ, ਆਪਦੇ ਭੈਣ ਭਰਾਵਾਂ ਦੀ ਪੂਰੀ ਪੂਰੀ ਕਦਰ ਕਰੋ, ਆਪਦੇ ਮਾਂ ਪਿਓ ਦੀ ਇੱਜ਼ਤ ਕਰੋ।
ਹਾਂ
ਜਿੰਨੀ ਇੱਜ਼ਤ ਕਰੋਗੇ ਓਨੀ ਗਾਂਹ ਕਰਾਉਂਗੇ।
ਹਾਂ, ਉਹਨੀ ਗਾਹ ਕਰਾਉਂਗੇ।
ਇਹ ਮਹਾਰਾਜ ਦੇ ਘਰੇ ਲੈਣੇ ਦੇਣੇ ਦਾ ਸੰਬੰਧ ਆ।
ਹਾਂ, ਇਹ ਤਾਂ ਗੱਲ ਹੈਗੀ।
ਹਾਂ, ਇਹ ਲੈਣੇ ਦਾ ਸੰਬੰਧ ਆ। ਆਪਾਂ ਆਪਾਂ ਆਪਣਾ ਮਾਂ ਪਿਓ ਵੀ ਲੈਣੇ ਦੇਣੇ ਦੇ ਸੰਬੰਧ ਨਾਲ ਆਪਣਾ ਪੈਦਾ ਹੁੰਦਾ ਹੈ ਤੇ ਆਪਾਂ ਆਪਾਂ ਵੀ ਉਹਨਾਂ ਦੇ ਘਰੇ ਲੈਣੇ ਦੇਣੇ ਦੇ ਸੰਬੰਧ ਨਾਲ ਪੈਦਾ ਹੁੰਦੇ ਆ।
ਜੇ ਆਪਾਂ ਚੰਗੂ ਸਾਂਭਾਂਗੇ ਫੇਰ ਹੀ ਆਪਾਂ ਨੂੰ ਸਾਂਭਣਗੇ।
ਹਾਂ, ਮਾਂ ਤਾਂ ਰੱਬ ਦਾ ਦੂਜਾ ਰੂਪ ਆ, ਦੂਜਾ ਰੂਪ, ਦੂਜਾ ਵੀ ਨਹੀਂ, ਪਹਿਲਾਂ ਹੀ ਸੋਚੀਏ ਤਾਂ ਯਾਰ ਜੀ।
ਹਾਂ, ਪਹਿਲਾਂ ਹੀ ਆ।
ਕਿਉਂ ਮਹਾਰਾਜ ਨੇ ਵੀ ਇਹ ਕਿਹਾ ਵੀ ਮਾਤ ਪਿਤਾ ਸੁਤ ਮੀਤ ਨਾ ਭਾਈ, ਮਾਤਾ ਪਿਤਾ ਤੇਰੇ ਪਹਿਲਾਂ ਹੈਂ।
ਹੂੰ।
ਤੇ ਮਾਤਾ ਗੁਰਦੇਵ, ਪਿਤਾ ਗੁਰਦੇਵ, ਪਾਣੀ ਗੁਰਦੇਵ, ਇਹ ਕਿੰਨੀਆਂ ਚੀਜ਼ਾਂ ਸਾਰੀਆਂ ਗੁਰਦੇਵ ਗੁਰਦੇਵ ਕੇ ਮਹਾਰਾਜ ਕਿਹਾ, ਨਾਂ ਇਹਨਾਂ ਦਾ ਮਹਾਰਾਜ ਆ।
ਹਾਂ
ਮਾਤਾ ਦਾ ਪਹਿਲਾ ਨਾਂ ਆਉਂਦਾ ਤਾਂ ਮਾਤਾ ਧਰਤ ਮਹੱਤ ਹੈਂ। ਇਹ ਕਹਿੰਦਾ ਵੀ ਮਾਤਾ ਦੀ ਆਪਦੀ ਦੀ ਕਦਰ, ਪਿਤਾ ਦੀ ਕਦਰ।
ਹਾਂ ਹਾਂ
ਪਿਤਾ ਨੇ ਯਾਰ ਆਪਾਂ ਨੂੰ ਮੇਲੇ ਮਸਾਣੀਆਂ ਉਂਗਲੀਆਂ ਫੜ ਫੜ ਦਿਖਾਏ ਆ ਹੈਂ।
ਹਾਂ ਹਾਂ
ਹੁਣ ਆਪਾਂ ਇੱਕ ਪਾਸੇ ਤਾਂ ਕਹਿੰਦੇ ਯਾਰ ਆਪਣੇ ਜਵਾਕ ਕੰਮ ਨਹੀਂ ਕਰਦੇ, ਜਿਹੜੇ ਪਹਿਲੇ ਬਜ਼ੁਰਗ ਸੀ ਉਹ ਜਵਾਕਾਂ ਤੋਂ ਕਿਵੇਂ ਕੰਮ ਲੈਂਦੇ ਸੀ?
ਹਾਂ
ਰੇਹੜੀ ਹੁੰਦੀ ਸੀ ਗੱਡਾ ਘਰੇ, ਚੁੱਪ ਕਰਕੇ ਤੜਕੇ ਸਾਰਿਆਂ ਕਹਿਣਾ ਉੱਠੋ ਅੱਜ ਛੁੱਟੀ ਆ, ਹਾਂ ਅੱਜ ਛੁੱਟੀ ਆ, ਐਤਵਾਰ ਆ ਬਾਪੂ, ਚੰਗਾ ਚਲੋ ਆਓ ਚੱਲੀਏ ਖੇਤ, ਵਿੱਚ ਬਹਾ ਲੈਣੇ ਗੱਡੇ ਦੇ, ਸਾਰੇ ਲੈ ਜਾਣੇ ਖੇਤ, ਉੱਥੇ ਲਿਜਾ ਕੇ ਛੱਡ ਲੈਣਾ।
ਹਾਂ ਮਹਾਈ। ਹਾਂ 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 ਹਾਂ
ਚੰਗਾ ਅਸੀਂ ਪੱਠੇ ਵੱਢਦੇ, ਤੁਸੀਂ ਸਿਰੋਂ ਛੱਟੋ, ਉਹ ਛੋਟੇ ਛੋਟੇ ਨਹੀਂ ਆਪਾਂ ਕੰਮ ਲੱਗ ਜਾਣਾ। ਤਾਂ ਬਾਪੂ ਮੈਂ ਵਢਾਉਣਾ ਤੇਰੇ ਨਾਲ ਪੱਠੇ।
ਹਾਂ
ਉਹ ਆਪਾਂ ਛੋਟੇ ਹੁੰਦੇ ਹੀ ਬਾਪੂਆਂ ਨਾਲ ਕੰਮ ਗਿੱਝ ਗਏ ਸੀ।
ਹਾਂ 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 ਹਾਂ
ਕਹਿਣਾ ਅਸੀਂ ਵੀ ਗੁੱਡਾਂਗੇ, ਆਪਾਂ ਲੱਗ ਰੰਬਾ ਲੈ ਕੇ ਲੱਗ ਉਹਨੇ ਕਹਿਣਾ ਨਾ ਸਾਲੇ ਤੋਂ ਪੱਟ ਦੋਗੇ, ਕਪਾਹ ਪੱਟ ਦੋਗੇ, ਕਹਿਣਾ ਨਹੀਂ ਨਹੀਂ ਅਸੀਂ ਗੁੱਡਾਂਗੇ, ਤੇ ਨਾਲ ਲੱਗੇ ਰਹਿਣਾ।
ਹਾਂ।
ਤੇ ਹੁਣ ਅਗਲਾ ਜਵਾਕ ਨੂੰ ਤਾਂ ਥੱਲੇ ਨਹੀਂ ਤਾਰਦਾ ਉੱਡੇ ਨੂੰ।
ਨਾ, ਹੁਣ ਤਾਂ ਜੇ ਬੰਦਾ ਕਹੂਗਾ ਚੱਲ ਮੇਰੇ ਨਾਲ ਪੱਠੇ ਵੱਢਣ, ਪੂਰਾ ਪਰ ਜਵਾਕ ਆ, ਠੰਡ ਹੈਗੀ ਆ, ਐਡੀ ਐਡੀ ਤੇਲ ਆ, ਤੂੰ ਮਾਰਨਾ ਨਮੂਨੀਆ ਹੋ ਜੂ ਮੁੜ ਕੇ ਡਾਕਟਰ।
ਹਾਂ, ਇਹਨੂੰ ਤੂੰ ਮਾਰਨਾ ਗਾ ਨਮੂਨੀਆ ਹੋ ਜਾਊਗਾ। ਤੇ ਆਪਣੇ ਖੱਦਰ ਦੇ ਝੱਗੇ ਹੁੰਦੇ ਸੀ, ਪਹਿਲੀ ਗੱਲ ਤਾਂ ਜੁੱਤੀਆਂ ਕਿਸੇ ਦੇ ਹੁੰਦੀਆਂ ਹੀ ਨਹੀਂ ਸੀ।
ਹਾਂ ਆ
ਸਿਆਲ 'ਚ ਪੈਰ ਪਾਟੇ ਹੋਣੇ ਤੇ ਸਿਆਲ 'ਚ ਤੁਰੇ ਫਿਰਨਾ ਬਾਪੂਆਂ ਨਾਲ ਪੱਠੇ ਵੱਢਦੇ, ਬਰਸੀਨ ਵੱਢਣਾ।
ਹਾਂ,
ਜੇ ਗਰਮੀਆਂ ਦੀ ਰੁੱਤ ਦੇ ਆਪਾਂ ਚਰੀ ਚੁਰੀ ਆ ਸਿਰ ਤੇ ਲਿਆਉਣੇ ਖੇਤੋਂ ਚੱਕ, ਇੱਥੋਂ ਲੈ ਜਾਂਦੇ ਰਹੇ ਸਿਰ ਤੇ।
ਇਹਦੇ ਸਿਰ ਤੇ ਜਾਂਦਾ ਸੀ,
ਜੰਡ ਵਾਲੇ ਵੀ ਲਿਆਇਆ ਮੈਂ ਤਾਂ, ਦੇਖ ਲਾ ਕਿੱਥੇ ਜੰਡ ਵਾਲਾ, ਉਹ ਲੱਤਰ ਕੇ ਖੇਤ ਕੋਲੇ ਖੇਤ ਸੀ ਸਾਡਾ, ਉੱਥੋਂ ਮੈਂ ਸਿਰ ਤੇ ਵੀ ਲਿਆਇਆ ਕਈ ਕਈ ਵਾਰੀ ਤਾਂ।
ਮੈਨੂੰ ਪਤਾ ਹੈ। ਆਉਂਦਾ ਹੁੰਦਾ ਸਿਰ ਤੇ, ਕਿਤੇ ਗੱਡੇ ਤੇ ਧਰ ਦੇਣਾ ਆਉਂਦੇ ਆ।
ਹਾਂ, ਕਈ ਵਾਰ ਕਿਸੇ ਦੇ ਗੱਡੇ ਤੇ ਧਰ ਦੇਣਾ ਜਾਂ ਤੁਰੇ ਆਉਣਾ।
ਹਾਂ,
ਜੈਲ ਵੀ ਸਿਰ ਤੇ ਲਿਆਉਂਦਾ ਰਿਹਾ ਮੈਂ ਦੇਖਿਆ ਬਹੁਤ ਵਾਰੀ, ਇਹ ਅਮਰਚੌਕ ਵਾਲੀ ਕੰਧ ਦੇ ਉੱਤੇ ਧਰ ਕੇ ਭਰੀ ਜੀ ਲਾਹਾ ਕਰਕੇ ਫੇਰ ਘਰੇ ਜਾਂਦਾ ਸੀ।
ਫੇਰ ਜਾਂਦਾ ਹੁੰਦਾ ਸੀਗਾ।
ਹਾਂ, ਇਹ ਵੀ ਆਉਂਦਾ ਰਿਹਾ ਤੇ ਮੈਂ ਵੀ ਲਿਆਉਂਦਾ ਰਿਹਾ ਉੱਥੋਂ ਬਹੁਤ।
ਬਈ ਸਾਰੇ ਹੀ ਲਿਆਉਂਦੇ ਸੀਗੇ।
ਯਾਰ ਆਪਾਂ ਸਾਰਿਆਂ ਨੇ ਯਾਰ ਕਣਕਾਂ ਨਾਲ ਕਢਾਈਆਂ, ਮੱਕੀਆਂ ਕਢਾਈਆਂ, ਕਪਾਹਾਂ ਕਢਾਈਆਂ ਤੇ ਨਰਮੇ ਤੇ ਕਣਕਾਂ ਹੱਥੀਂ ਵੱਢੀਆਂ ਵੀ ਆ, ਕੱਢੀਆਂ ਵੀ ਆ, ਡਰਮੀਆਂ ਵੀ ਚਲਾਈਆਂ, ਆਪਾਂ ਸਾਰਾ ਕੁਛ ਹੀ ਕਰਿਆ।
ਹਾਂ ਹਾਂ,
ਹੁਣ ਇਹ ਤਾਂ ਯਾਰ ਇਹਨਾਂ ਤਾਂ ਉਹੀ ਨਹੀਂ ਪਤਾ ਕਿਸੇ ਕੰਮ ਦਾ, ਇਹ ਤਾਂ ਖਾਣ ਵਾਲੇ ਆ, ਜਾਂ ਕਹਿਣਗੇ ਬਾਹਰ ਜਾਣਾ।
ਮੈਂ ਬਾਹਰ ਜਾ ਕੇ ਕੀ ਕਰ ਲਊ?
ਬਾਹਰ ਜਾਣਾ, ਬਾਹਰ ਜਾ ਕੇ ਉੱਥੇ ਤਾਂ ਦਿਹਾੜੀਆਂ ਕਰ ਲੈਣਗੇ, ਉੱਥੇ ਤਾਂ ਭਲਾ ਲੈਟਰੀਆਂ ਭਰਾ ਲਓ ਇਹਨਾਂ ਤੋਂ, ਪਿੰਡ ਨਹੀਂ ਆਪਦੇ ਕੰਮ ਕਰਨਾ।
ਹਾਂ
ਕਿੰਨੇ ਕੰਮ ਆ ਇੱਥੇ, ਰੇਹੜੀ ਲਾ ਲਾ, ਚਾਹੇ ਸਬਜ਼ੀ ਦੀ ਲਾ ਲਾ, ਉਹਨਾਂ ਗੰਨੇ ਮੇਰਾ ਕਮਾਦ ਬੀਜ ਲਾ, ਜੂਸਰ ਲਿਆ ਕੇ ਲਾ ਲਾ, ਪਾਣਾ ਨਿਰੇ ਰੁਪਈਏ ਆ, ਦਸ ਵੀਹ ਰੁਪਈਏ ਦਾ ਗਲਾਸ ਵਿਕਦਾ ਇੱਕ, ਤੇ ਇੱਕ ਗੰਨੇ ਚੋਂ ਪੰਜ ਛੇ ਗਲਾਸ ਨਿਕਲੇ ਆਉਂਦੇ ਆ।
ਹਾਂ ਹਾਂ ਹਾਂ
ਤੇ ਲਾ ਲਾ ਦੋ ਸੌ ਡੇਢ ਸੌ ਦਾ ਗੰਨੇ ਚੋਂ ਹੀ ਪੈਣਾ ਜੂਸ ਕੱਢਣਾ ਹੈਂ।
ਹਾਂ ਹਾਂ ਹਾਂ।
ਤੇ ਇਹ ਲਾ ਲਾ ਫਿਰ ਕੱਪੜੇ, ਭਲਾ ਕੱਪੜਿਆਂ ਦੀਆਂ ਦੁਕਾਨਾਂ ਬਾਣੀਏ ਹੀ ਪਾਉਣ ਜਾਣਦੇ ਆ, ਜੱਟ ਨਹੀਂ ਪਾਉਣ ਜਾਣਦੇ?
ਜੱਟ ਵੀ ਜਾਣਦੇ।
ਜੱਟ ਵੀ ਪਾ ਲੈਂਦੇ, ਪਾ ਲਓ, ਇਹੋ ਜਿਹਾ ਕੰਮ ਕਰ ਲਓ। ਹੋਰ ਤੁਸੀਂ ਹੋਰ ਆਪਣੇ ਸਬਜ਼ੀ ਵੇਚਣ ਦੀਆਂ ਰੇਹੜੀਆਂ ਲੱਗਦੀਆਂ, ਇਹ ਲਾ ਲਓ, ਖੇਤ ਸਬਜ਼ੀ ਬੀਜ ਲਓ ਹੈਂ।
ਹਾਂ
ਤੇ ਕਿਵੇਂ ਨੀ ਆ, ਕਿੰਨੇ ਆਪਣੇ ਮੁੰਡੇ ਬਾਹਰੋਂ ਆ ਕੇ ਆਸਟ੍ਰੇਲੀਆ, ਸਾਡੇ ਆਸਟ੍ਰੇਲੀਆ 'ਚ ਵੀ ਤਿੰਨ ਚਾਰ ਇੱਥੇ ਆ ਕੇ ਮੁੰਡਿਆਂ ਦੇ ਕੰਮ ਚਲਾਏ ਹੋਏ ਆ। ਆਪਣੇ ਪਿੰਡ ਮੱਝਾਂ ਦਾ ਪੂਰਾ ਵੱਡਾ ਫਾਰਮ ਬਣਾ ਕੇ ਚਲਾਇਆ ਵਾ।
ਹਾਂ।
ਇੱਕ ਬੰਦਾ ਖੇਤੀ ਕਰੀ ਜਾਂਦਾ ਸੱਤਰ ਅੱਸੀਆਂ ਕਿੱਲਿਆਂ ਦੀ, ਇੱਕ ਮੁੰਡਾ ਬਾਹਰੋਂ ਆ ਕੇ ਤਿੰਨ ਟਰੈਕਟਰ ਲਏ ਵੇ ਆ ਉਹਦੇ, ਦਸ ਬਾਰਾਂ ਕਿੱਲੇ ਆਪਦੇ ਆ, ਬਾਕੀ ਮਾਮਲੇ ਤੇ ਲਈ ਆ ਚਾਚਾ ਤਾਇਆਂ ਦੀ, ਤੇ ਪੈਲੀ ਆਪ ਹੀ ਵਾਹੀ ਜਾਂਦਾ, ਆਪ ਕਰਦਾ ਖੇਤੀ। ਕਹਿੰਦਾ ਬਾਈ ਮੈਂ ਤਾਂ ਛੱਡਿਆ ਆ ਬਾਹਰ ਕੈਨੇਡਾ।
ਆਪਣਾ ਤਾਂ ਬਾਹਰ ਔਖੇ ਆ।
ਉਹ ਕਹਿੰਦਾ ਹਾਂ, ਉਹ ਕਹਿੰਦਾ ਇੱਥੇ ਯਾਰ ਮੌਜ ਆ, ਇੱਥੇ ਤਾਂ ਕੇਰਾਂ ਕਣਕ ਬੀਜਤੀ, ਤਿੰਨ ਚਾਰ ਮਹੀਨੇ ਵਿਹਲੇ ਆ, ਉੱਥੇ ਰੋਜ਼ ਹੀ ਚੱਲ ਕੰਮ ਤੇ, ਰੋਜ਼ ਹੀ ਚੱਲ ਕੰਮ ਤੇ, ਕਹਿੰਦਾ ਅੱਕੇ ਪਏ ਆ ਯਾਰ ਇੱਥੇ ਹੁਣ।
ਹਾਂ ਹਾਂ
ਹਾਂ, ਕਹਿੰਦਾ ਕਣਕ ਡਰਮ ਭਰੇ ਪਏ ਆ, ਸਬਜ਼ੀ ਖੇਤ ਆਪਦੀ ਬੀਜੀ ਆ, ਬੁੜੀਆਂ ਨੂੰ ਕਹਿੰਦੇ ਆ ਪੱਟ ਲਓ, ਅੱਜ ਆਹ ਬਣਾ ਲਓ, ਅੱਜ ਆਹ ਬਣਾ ਲਓ, ਅੱਜ ਆਹ ਬਣਾ ਲਓ।
ਹਾਂ ਹਾਂ।
ਕੋਈ ਯਾਰ ਇੱਥੇ ਤਾਂ ਹੈ ਹੀ ਨਹੀਂ ਕੋਈ, ਪਤਾ ਮੌਜ ਕਰਦੇ ਆ ਪੰਜਾਬ 'ਚ ਤਾਂ।
ਉੱਥੇ ਉੱਥੇ ਬਾਈ ਐਡਾ ਕੁ ਫੁੱਲ ਗੋਭੀ ਦਾ ਜੇ ਲੈਂਦਾ ਨਾ, ਇੱਧਰਲੇ ਚਾਰ ਸੌ ਦਾ, ਉਧਰਲੇ ਚੱਲ ਦੋ ਸੌ, ਦੋ ਤਿੰਨ ਦਰਾਰ।
ਆਪ ਹਾਂ, ਆਪਣਾ ਪੰਜਾਬ ਅੱਜ ਤੋਂ ਪੰਜਾਹ ਸਾਲ ਪਹਿਲਾਂ ਸੋਨੇ ਦੀ ਚਿੜੀ ਸੀ।
ਹਾਂ
ਆਪਣਾ ਇੱਕ ਰੁਪਈਆ ਤੇ ਅਮਰੀਕਾ ਦੇ ਸੀਗੇ ਤੇਤੀ ਰੁਪਈਏ, ਆਪਣਾ ਇੱਕ ਰੁਪਈਆ ਅਮਰੀਕਾ ਦੇ ਤੇਤੀ।
ਹਾਂ। ਦੇਖਦਾ
ਤੇ ਲਾਲਾ ਸਾਹਿਬ ਵੀ ਆਪਣਾ ਕਿੰਨੇ, ਤੇ ਜਿਹੜੇ ਅੱਜ ਆਪਣੇ ਆਪਣਾ ਇੱਥੇ ਨੱਬੇ ਪਚਾਨਵੇਂ ਆ, ਤੇ ਉਹਨਾਂ ਦਾ ਹੈਗਾ ਵਾ ਹਿਸਾਬ ਲਾ ਲਾ ਵੀ ਤੂੰ ਇੱਕ ਰੁਪਈਆ, ਅੱਜ ਉਹ ਆਪਾਂ ਤੋਂ ਉੱਪਰ ਆ।
ਤੇ ਫੇਰ। ਹਾਂ, ਉਹ ਉੱਪਰ ਹੋ ਗਿਆ, ਆਪਾਂ ਥੱਲੇ ਹੋ ਗਏ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੈਨੇਡਾ, ਅਮਰੀਕਾ, ਇੰਗਲੈਂਡ ਇੱਥੇ ਲੋਕ ਆ ਕੇ ਆਪਣੇ ਰਲਦੇ ਹੁੰਦੇ ਸੀ ਬੰਦੇ ਇੱਥੇ ਕਰਨੀ।
ਇੱਥੇ ਕੰਮ ਕਰ। ਹਾਂ
ਜਿਵੇਂ ਹੁਣ ਭਗਵੰਤ ਮਾਨ ਨੇ ਨਹੀਂ ਕਿਹਾ ਸੀ, ਕਹਿੰਦਾ ਕਿ ਮੈਂ ਲਾ ਦੂੰ ਇੱਥੇ, ਕਹਿੰਦਾ ਬਾਹਰਲੇ, ਕਹਿੰਦਾ ਗੋਰੇ ਆਉਣ ਨੌਕਰੀਆਂ ਕਰਨ ਇੱਥੇ ਲਾ ਦੂੰ।
ਹਾਂ।
<laughs> ਲਾ ਦੇਗਾ ਤੂੰ ਪੰਜਾਬ ਦਾ ਬੇੜਾ ਬਹਾਤਾ ਤਾਂ ਉਹਨੂੰ
ਤੂੰ ਕਰਦਾ ਕਰਦਾ ਪੰਜਾਬ ਵਾਲਾ ਤਾਂ ਦੱਬੀ ਜਾਂਦਾ।
ਦੱਬੀ ਜਾਂਦਾ,
ਇੱਕ ਹੋ ਕੇ ਜੱਟ ਕਹਿੰਦਾ ਚਲੋ ਭੱਜੋ ਇੱਥੋਂ।
ਚਲੋ ਇੱਥੋਂ ਭੱਜੋ ਯਾਰ। ਇੰਨਾ ਤਾਂ ਨਹੀਂ ਵਿਗੜ ਕੇ ਬੰਦੇ ਨੂੰ ਹਟਣਾ ਚਾਹੀਦਾ।
ਹਾਂ।
ਚੱਲ ਤੂੰ ਜ਼ਿਮੀਂਦਾਰਾਂ ਨੂੰ ਕਿਸੇ ਢੰਗ ਨਾਲ ਠਾ ਜਾ, ਤੂੰ ਬਾਦਸ਼ਾਹ ਹੈ, ਅੱਜ ਮਾਂ ਪਿਓ ਬਣਿਆ ਬੈਠਾ ਪੰਜਾਬ ਦਾ ਤੂੰ, ਹੈਂ, ਤੂੰ ਸਾਰਾ ਕੁਛ ਹੀ ਕਰ ਸਕਦਾ।
ਹੂੰ। ਹਾਂ
ਤੂੰ ਢੰਗ ਦੇ ਨਾਲ ਰੋਕ ਨਾ ਵੀ ਬਾਪੂ ਇਹ ਕੰਮ ਨਾ ਕਰਿਓ, ਕੁਛ ਨਹੀਂ, ਮੈਂ ਤੁਹਾਡੇ ਨਾਲ ਆ, ਜਿਵੇਂ ਕਹੋਗੇ ਉਵੇਂ ਕਰ ਲਾਂਗੇ, ਤੇ ਕੋਈ ਗੱਲ ਨਹੀਂ, ਤੁਸੀਂ ਐਂ ਨਾ ਕਰੋ ਯਾਰ।
ਹਾਂ।
ਢੰਗ ਢੁੰਗ ਜਿਹਦੇ ਨਾਲ ਹੀ ਕਰ ਲੈਂਦਾ, ਘੂਰਦਾ ਤਾਂ ਨਾ ਯਾਰ।
ਨਹੀਂ, ਇੰਨੀ ਗੱਲਬਾਤ ਆਉਂਦੀ ਆ ਉਹਨੂੰ।
ਹਾਂ, ਕਿੱਡਾ ਦਿਲ ਤੋੜਿਆ ਇਹਨੇ।
ਹਾਂ
ਹੁਣ ਜਿਹੜੇ ਉਹ ਬਾਪੂ ਆ ਅੱਸੀ ਅੱਸੀ ਨੱਬੇ ਨੱਬੇ ਸਾਲ ਦੇ ਆ, ਆਪਣੇ ਬਜ਼ੁਰਗ ਆ ਜਿਹੜੇ ਆਪਣੇ ਪ੍ਰਧਾਨ ਆ ਇੱਥੋਂ ਦੇ ਕਿਸਾਨ ਯੂਨੀਅਨ ਦੇ, ਉਗਰਾਹਾਂ ਵਰਗੇ, ਬਲਵੀਰ ਸਿੰਘ ਰਾਜੇ ਵਾਲੀਆ ਉਰੇ ਸਾਰੇ ਨੂੰ ਘੂਰਿਆ ਉਹਨੇ।
ਹਾਂ ਹਾਂ ਸਭ ਨੂੰ ਘੂਰਿਆ ਜਿੰਨੇ ਗਏ ਸੀ।
ਉਹ ਤਾਂ ਕਹਿੰਦਾ ਇੱਕ ਪਹਿਲਾ ਬਾਦਸ਼ਾਹ ਇਹ ਜਿਹਨੇ ਆਹ ਕੁਛ ਕਰਿਆ ਕਿਸਾਨਾਂ ਨੇ ਯਾਰ। ਬਾਦਲ ਨੇ ਤਾਂ ਨਹੀਂ, ਕੈਪਟਨ ਨੇ ਤਾਂ ਨਹੀਂ, ਮੰਨ ਕੀ ਉਹ ਆਪਣਾ ਚੰਨੀ ਸੀ ਕਹਿੰਦਾ ਉਹਦੇ ਨਾਲ ਵੀ ਅਸੀਂ ਗੱਲਾਂ ਬਾਤਾਂ ਕਰੀਆਂ, ਸਾਰੇ ਠੀਕ ਠਾਕ ਯਾਰ। ਇਹ ਹਾਂ ਹਾਂ ਇਹ ਕਹਿੰਦਾ ਇਹੀ ਟੁੱਟ ਕੇ ਪਿਆ ਯਾਰ ਗਾਲਾਂ
ਸਾਰੇ ਬੰਦੇ ਗੱਲਾਂ ਕਰਦੇ ਸੀ, ਅਗਲਾ ਕਹਿੰਦਾ ਹਾਂ ਬਾਈ। ਹਾਂ, ਮੰਤਰੀ ਤਾਂ ਪੈਂਦੇ ਨਹੀਂ ਸੀ ਕੋਈ ਗੱਲ।
ਪੈਂਦੇ ਨਹੀਂ ਸੀਗੇ। ਹਾਂ,
ਇਹਨੂੰ ਖਨੀ ਘਰੋਂ ਲੜਿਆ ਹੋਣਾ, ਗੁੱਸਾ ਗੁੱਸਾ ਹੋਊਗਾ ਕੋਈ।
ਓਏ ਆਹ ਪਤਾ ਨਹੀਂ ਪਤੰਦਰ ਨੇ ਕਿਹੜੇ ਲੋਟ ਆ ਕੇ ਗਰਮੀ ਕੱਢ ਲਈ।
ਹਾਂ, ਗਰਮੀ ਇਹਨਾਂ ਦੇ ਕੱਢ ਗਿਆ।
ਹਾਂ, ਨਾਲੇ ਉਹ ਵੀ ਕਿਹਾ, ਕਹਿੰਦਾ ਜਾ ਭਾਜੋ, ਜਿਹੜਾ ਕੋਈ ਕਰਨਾ ਕਰ ਲਿਓ, ਮੈਂ ਨਹੀਂ ਮੈਂ ਨਹੀਂ ਕਹਿੰਦਾ ਮੰਨਣੀ ਮੁੰਨਣੀ, ਸਭ ਤੁਹਾਡੀਆਂ ਖਾਰਜਾ ਮੰਗਾਂ, ਮੈਂ ਨਹੀਂ ਕੋਈ ਮੰਗਣੀ ਮੰਨਣੀ।
ਹਾਂ,
ਇਹੋ ਜਿਹੀਆਂ ਗੱਲਾਂ ਕਰੀਆਂ ਯਾਰ।
ਤੇ ਮੰਨਣੀ ਤਾਂ ਪਊਗੀ ਹੁਣ ਇਹਨੂੰ।
ਹਾਂ,
ਤੇ ਚਾਰ ਸਵੇਰੇ ਚੰਡੀਗੜ੍ਹ ਦੇ ਧਰਨੇ ਲੱਗੇ, ਕਿੱਧਰ ਜਾਣਗੇ?
ਉਹ ਤਾਂ ਉਹੀ ਕਹਿੰਦੇ ਹੁਣ ਧਰਨੇ ਯਾਰ ਅਸੀਂ ਚਾਹ ਨੂੰ ਲਾਉਂਦੇ ਆ, ਕੋਈ ਬੰਦਾ ਚਾਹ ਨੂੰ ਲਾਉਂਦਾ, ਕਹਿੰਦਾ ਮਰ ਗਿਆ ਕਿਸੇ ਦਾ ਤਾਂ ਲਾ ਲੈਂਦੇ ਆ, ਚੋਰੀ ਹੋ ਗਈ ਕਿਸੇ ਦੇ ਤਾਂ ਆ ਕੇ ਧਰਨਾ ਲਾ ਲੈਂਦੇ ਆ, ਪਬਲਿਕ ਨੂੰ ਦੁਖੀ ਕਰੀ ਜਾਂਦੇ ਆ, ਨਾ ਤੁਸੀਂ ਬਿਮਾਰ ਨੂੰ ਲੰਘਣ ਦਿੰਦੇ ਆ, ਨਾ ਤੁਸੀਂ ਫਲਾਨੇ ਨੂੰ।
ਹਾਂ
ਉਹ ਕਹਿੰਦਾ ਯਾਰ ਅਸੀਂ ਸੜਕ ਤਾਂ ਰੋਕਦੇ ਹੀ ਨਹੀਂ, ਨਾ ਅਸੀਂ ਸੜਕ ਅੱਜ ਤੱਕ ਰੋਕੀ ਆ।
ਹਾਂ,
ਦਿੱਲੀ ਦੇ ਵਿੱਚ ਜਾਂਦੀਆਂ ਰਹੀਆਂ ਸਾਡੇ ਕੋਲ ਦੀ ਬੱਸਾਂ ਗੱਡੀਆਂ, ਜਿਹੜਿਆ ਕਿਸੇ ਪਬਲਿਕ ਨੂੰ ਅਸੀਂ ਕਿਸੇ ਪਬਲਿਕ ਨੂੰ ਜਾਂ ਕਿਤੇ ਆ ਕੋਈ ਵੀ ਹਾਨੀ ਪਹੁੰਚਾਈ ਅਸੀਂ ਉੱਥੇ, ਤੇ ਲੋਕ ਸਾਨੂੰ ਯਾਦ ਕਰਦੇ ਆ।
ਆ ਪਾਸੇ ਬੈਠੇ ਨਾ। ਨਾ ਨਾ ਪਾ ਅਗਲਾ ਕਹਿੰਦਾ ਹਾਂ ਵੀ ਡੱਲੇਵਾਲ ਵਾਂਗੂ ਪਾਸੇ ਬੈਠੇ ਆ ਸਾਰੇ।
ਹਾਂ, ਪਾਸੇ ਬੈਠੇ ਆ।
ਹਾਂ,
ਕਿੰਨੀ ਚੜ੍ਹਾਈ ਆ ਆਪਣੇ ਸਿੱਖਾਂ ਦੀ, ਆਪਣੇ ਕਿਸਾਨਾਂ ਦੀ ਯਾਰ। ਉਹ ਐਵੇਂ ਪੰਜ ਮਿੰਟ ਦੇ ਵਿੱਚ ਹੀ ਵਿਗਾੜ ਕੇ ਬਹਿ ਗਿਆ, ਪਛਤਾਊਗਾ ਯਾਰ।
ਪਛਤਾਉਂਦਾ ਹੀ ਹੋਊ ਹਜੇ ਵੀ ਹੁਣ ਵੀ।
ਹਾਂ, ਪਛਤਾਉਂਦਾ ਹੀ ਹੋਊ, ਪਛਤਾਊਗਾ ਹੀ।
ਹਾਂ, ਵੀ ਮੈਂ ਕੀ ਗੱਲ ਮਾੜਾ ਰੋਕ ਨਹੀਂ ਰਿਹਾ ਜਮਾਨ ਨੂੰ ਆਪਦੀ ਨੂੰ।
ਹੂੰ, ਰੋਕ ਨਹੀਂ ਰਿਹਾ। ਹਾਂ, ਬਹੁਤ ਗਲਤ ਆ ਬਾਈ। ਥੋੜ੍ਹਾ ਜਿਹਾ ਆਪਣੇ ਵੀ ਯਾਰ ਬੱਚਿਆਂ ਨੂੰ ਸੋਚਣਾ ਚਾਹੀਦਾ ਯਾਰ, ਕੰਮ ਕਰੋ, ਕੰਮ ਦੇ ਨਾਲ ਹੀ ਪੈਸਾ, ਮਾਂ ਪਿਓ ਨੂੰ ਦੁਖੀ ਨਾ ਕਰੋ। ਜਿਹੜੇ ਦਿਨ ਸੌਦਾ ਉਹ ਆਪਦੇ ਆਪੇ ਘਰੇ ਕਰੋ। ਹੁਣ ਆਪਾਂ ਕਿਸੇ ਦਿਨ ਜਿੱਦੇ ਬਣਾਈ ਨਾ ਵੀਡੀਓ, ਹੁਣ ਬਣਾਵਾਂ ਵਿਆਹਾਂ ਦੀ, ਵੀ ਵਿਆਹਾਂ ਨੂੰ ਮੁੜੋ ਪਿੱਛੇ ਯਾਰ, ਪਿੱਛੇ ਮੁੜੋ, ਜਿਵੇਂ ਪਹਿਲੇ ਵਿਆਹ ਕਰਦੇ ਹੁੰਦੇ ਸੀ, ਅੱਜ ਤੋਂ ਪੰਜਾਹ ਚਾਲੀ ਸਾਲ ਪਹਿਲਾਂ ਬਜ਼ੁਰਗ ਕਰਦੇ ਹੁੰਦੇ ਸੀ ਵਿਆਹ, ਉਵੇਂ ਕਰਿਓ।
ਅੱਛਾ, ਹਾਂ, ਐਂ ਕਰਦੇ।
ਹੁਣ ਤਾਂ ਯਾਰ ਕੋਈ ਇਹ ਵਿਆਹ ਥੋੜ੍ਹਾ ਆ, ਇਹਦਾ ਕਵਿਆਹ ਹੈ।
ਹਾਂ,
ਦੱਬ ਦੇਣਾ ਧਰ ਕੇ, ਚੱਲ ਜਾਗੋ, ਚੱਲ ਮਿਲਣੀਆਂ, ਚੱਲ ਫਲਾਨਾ, ਚੱਲ ਪਿੱਛੇ ਕੁੜੀ ਮੁੜਨਾ, ਚੱਲ ਆਪਾਂ ਅੱਗੇ ਜਾਣਾ, ਤੇ ਕਿਸੇ ਨੇ ਰਹਿਣਾ ਨਹੀਂ ਉੱਥੇ, ਖੜਨਾ ਨਹੀਂ ਪੈਲਸ 'ਚ, ਦਸ ਮਿੰਟ 'ਚ ਚੱਕ ਲਓ ਚੱਕ ਲਓ, ਵਿਆਹ ਹੋ ਗਿਆ, ਹੋ ਗਿਆ ਚੱਲ।
ਆ ਦਗੜ ਦਗੜ ਹੋ ਗਈ, ਦੋ ਘੰਟਿਆਂ ਚ ਵਿਆਹ ਹੋ ਕੇ ਮੁੜਿਆ ਆਉਂਦੇ।
ਨਾ ਜਾਗੋ ਤੇ ਕਿਸੇ ਨਾਲ ਗੱਲ ਕਰਨੀ ਹੈ, ਉਹ ਵੀ ਖਾ ਪੀ ਕੇ ਮੁੜ ਜਾਣਾ।
ਹਾਂ
ਵਿਆਹ 'ਚ ਪੈਸੇ ਜਾਣਾ, ਉਹ ਵੀ ਢਮ ਢਮ ਦੇ ਵਿੱਚ ਹੀ ਲੰਘ ਜਾਣਾ, ਉੱਥੋਂ ਵੀ ਖਾ ਕੇ ਮੁੜ ਜਾਣਾ। ਗੱਲ ਤਾਂ ਆਪਦੇ ਪਰਿਵਾਰ ਨਾਲ ਕਿਸੇ ਨਾਲ ਹੋਈ ਨਹੀਂ
ਹਾਂ, ਨਹੀਂ ਹੁੰਦੀ ਗੱਲ ਤਾਂ।
ਨਾ। ਜਦੋਂ ਸ਼ਾਮ ਨੂੰ ਕੁੜੀ ਵਾਲੇ ਤੇ ਮੁੰਡੇ ਵਾਲੇ ਰਹਿ ਜਾਂਦੇ ਆ, ਕੁੜੀ ਤੋਰਨ ਵਾਲੇ ਕੁੜੀ ਤੋਰਨ ਵਾਲੇ ਰਹਿ ਜਾਂਦੇ ਆ, ਮੁੰਡੇ ਵਾਲੇ ਮੁੰਡਾ ਵਿਆਹੁਣਾ ਕਰਕੇ ਉਹ ਰਹਿ ਪੈਂਦੇ, ਦੂਜੇ ਦਾ ਸਾਰੇ ਹੀ ਭੱਜ ਜਾਂਦੇ ਆ।
ਸਭ ਭੱਜ ਜਾਂਦੇ ਆ, ਕੋਈ ਨਹੀਂ ਖੜਦਾ ਬਾਈ ਹੁਣ ਤਾਂ।
ਹਾਂ, ਖੜਦਾ ਹੀ ਨਹੀਂ ਕੋਈ ਯਾਰ। ਹਜ਼ਾਰਾਂ ਰੁਪਈਆ ਲਾਇਆ, ਲੱਖਾਂ ਰੁਪਈਆ ਲਾਇਆ, ਐਵੇਂ ਜਾਂਦਾ।
ਹਾਂ
ਚਾਹ ਲਾ ਕੇ ਦੇ ਆ ਭਰੀ ਹੋਣੀ ਬਾਲਟੀ ਆਈ ਤੇ ਚਾਹ ਦੀ।
ਹਾਂ ਹਾਂ, ਇਹ ਤਾਂ ਜਿੰਨੀ ਮਰਜ਼ੀ ਚੱਕ ਯਾਰ।
ਹਾਂ
ਐਂ ਜਾਣੀ
ਚਾਹ ਦਾ ਦੇਗਾ ਵੱਡਾ।
ਗੱਲਾਂ ਬਾਤਾਂ ਬਾਈ ਪੰਜਾਬ ਦੀਆਂ ਇਹ ਆ। ਮਿਸਤਰੀ ਲੱਗਿਆ ਆਪਣਾ ਜੂਰਾ, ਹਾਂ, ਅੱਜ ਲਿਬੜ ਜੂ ਕਿ ਨਹੀਂ ਜੋਰਾ?
ਹਾਂ, ਹਾਂ ਜਾ।
ਲਿਬੜ ਜੂ। ਠੀਕ ਆ, ਠੀਕ ਆ।
ਇੱਕ ਉਧਰ ਬੋਹੜ ਥੱਲੇ ਵੀ ਆਪਣੇ ਆ ਪਾਣੀ ਵਾਲਾ ਨਿਕਲਦਾ ਉੱਥੇ।
ਹੈਂ?
ਬੋਹੜ ਥੱਲੇ ਪਾਣੀ ਵਾਲਾ ਨਿਕਲਦਾ।
ਤੈਨੂੰ ਦੱਸੋ ਆ ਤੇ ਹੁਣ ਤਾਂ ਕੋਲੇ ਫਿਰਦਾ ਜੋਰਾ।
ਹਾਂ, ਬੋਹੜ
ਉਹ ਜੋਰੇ, ਉਹ ਵੀ ਚੈੱਕ ਕਰ ਲਈ ਯਾਰ, ਉਹ ਵੀ ਚੈੱਕ ਕਰ ਲਈ। ਉਹ ਦੱਸਦੇ ਬੋਹੜ ਕੋਲੇ ਪਾਣੀ ਨਿਕਲੀ ਜਾਂਦਾ ਯਾਰ, ਉਹ ਵੀ ਚੈੱਕ ਕਰ ਲਈ ਬਾਈ ਬਣ ਕੇ।
ਆ ਜੇ ਗਿਆ, ਉਹਦਾ ਛੱਪੜ ਵਾਂਗੂ ਭਰਿਆ ਫਿਰਦਾ।
ਹੁਣ ਆਇਆ ਤਾਂ ਹੈਗਾ ਹੀ ਹੈ। ਉਹ ਚੰਨੇ, ਚੰਨੇ ਓਏ, ਓਏ ਉਹ ਚ ਦੁੱਧ ਥੋੜਾ ਜਿਹਾ ਪਾ ਕੇ ਨਾ ਚਾਹ ਤੇ ਕਰ ਯਾਰ, ਥੋੜੀ ਜਿਹੀ ਤੱਤੀ ਤੇ ਆ ਚਾਹ ਥੋੜੀ ਜਿਹੀ ਮਿੱਠਾ ਵਾਲਾ, ਮਿੱਠਾ ਘੱਟ ਕਰ ਲਾ। ਫੜ ਲਿਆ? ਉਹ ਚ ਨਾ ਤੂੰ ਦੁੱਧ ਪਾ ਕੇ ਚਾਹ ਬਣਾ ਵਧੀਆ ਜੀ ਯਾਰ, ਵਧੀਆ ਜੀ ਬਣਾ, ਕੋਈ ਬਾਹਲਾ ਪਾਇਆ।
ਹਾਂ, ਘੱਟ ਦਾ ਇਲਾਜ ਤਾਂ ਹੈਗਾ, ਵੱਧ ਦਾ ਨਾ ਕਰਿਆ ਕਰੋ ਨਾ।
ਭੈਣ ਪੰਜ ਛੇ ਵਜੇ ਨਿਕਲੇ ਆਏ।
ਕਰਦੇ।